ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 55ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ 10 ਮੀਟਰ ਦਾ F74 ਕੱਪੜਾ ਹੋਊਗਾ ਜਿਹੜਾ, ਉਹਨੂੰ ਸਜਾ ਕੇ ਦਿਖਾਣਾ ਆ। Gurmukhi dastar ਦੇ ਵਿੱਚ ਇੱਕ ਦੇ ਦੋ ਦੋ ਲੜ ਬਣਾ ਕੇ ਦਿਖਾਣੇ ਨੇ ਉੱਪਰੋਂ ਜੀ। ਤੇ ਗੱਲ ਕਰਦੇ ਹਾਂ ਦਸਤਾਰ ਦੀ। ਇਹ ਦਸਤਾਰ ਮੈਂ ਜਿੱਦਾਂ ਦੁਕਾਨ ਤੋਂ ਲੈ ਕੇ ਆਇਆ, F74 ਕੱਪੜਾ 10 ਮੀਟਰ ਲੈ ਕੇ ਆਇਆ। ਜਿੱਦਾਂ ਤੈਅ ਮਾਰਿਆ ਸੀਗਾ ਮੈਂ ਇਹਨੂੰ ਬਿਨਾਂ ਗਿੱਲਾ ਕੀਤੇ, ਐਜ਼ it is ਇਹਨੂੰ ਖੋਲ ਕੇ ਮੈਂ ਪੂਣੀ ਕਰਕੇ ਤੁਹਾਨੂੰ ਸਜਾ ਕੇ ਦਿਖਾ ਦੇਣਾ ਆ। ਨਾ ਮੈਂ ਇਹਨੂੰ ਕਦੀ ਪਹਿਲਾਂ ਸਜਾਇਆ ਆ, ਇਹ ਸਾਡੇ ਲਈ ਇੱਕ ਤਰ੍ਹਾਂ ਦਾ ਛੋਟਾ ਜਿਹਾ ਐਕਸਪੈਰੀਮੈਂਟ ਆ। ਨਾ ਮੈਂ ਇਹਨੂੰ ਗਿੱਲਾ ਕਰਨਾ ਆ। ਸਭ ਤੋਂ ਪਹਿਲਾਂ ਇਹਦੀ ਪੂਣੀ ਕਰਾਂਗੇ ਸਹੀ ਤਰੀਕੇ ਨਾਲ। ਦੋਨੋਂ ਸਾਈਡ ਦੇ ਪੱਲੇ ਹੀ ਬੜੇ ਹੀ ਟਾਈਟ ਫੜ ਕੇ ਰੱਖਣੇ ਨੇ ਤੁਸੀਂ। ਦੋਨਾਂ ਕੋਰਨਰਾਂ ਤੋਂ ਤੁਸੀਂ ਬਰਾਬਰ ਫੜ ਲੈਣਾ ਆ। ਦੇਖੋ ਜਿੱਦਾਂ ਮੈਂ ਫੜਿਆ ਨਾ, ਦੋਨਾਂ ਸਾਈਡਾਂ ਤੋਂ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤੇ ਮੈਂ ਫੜਾ ਦਿੱਤਾ ਹੋਇਆ। ਤੇ ਇਹਦੇ ਲਈ ਤੁਹਾਨੂੰ ਦੋ ਬੰਦੇ ਚਾਹੀਦੇ ਚਾਹੀਦੇ ਆ ਪੂਣੀ ਕਰਨ ਲਈ। ਤੇ ਸਭ ਤੋਂ ਪਹਿਲਾਂ ਤੁਸੀਂ ਦੋ ਕੋਰਨਰ ਆਪਸ ਦੇ ਵਿੱਚ ਜੋੜ ਲੈਣੇ ਨੇ। ਇਸੇ ਤਰੀਕੇ ਨਾਲ ਦੂਜੀ ਸਾਈਡ ਤੋਂ ਵੀ ਕਰਨਾ ਤੁਸੀਂ। ਇਹ ਦੇਖੋ, ਇਸ ਜਗ੍ਹਾ ਤੋਂ ਮੈਂ ਬਰਾਬਰ ਫੜ ਲਿਆ ਹੋਇਆ ਦੋਨਾਂ ਨੂੰ ਫੋਲਡ ਕਰਕੇ। ਐਦਾਂ ਹੀ ਤੈਅ ਤੁਸੀਂ ਦੂਜੇ ਪਾਸਿਓਂ ਲਗਾਣੀ ਹੈ, ਜਿੱਦਾਂ ਤੁਹਾਨੂੰ ਦਿਖਾਇਆ ਜਾ ਰਿਹਾ। ਤੇ ਫਿਰ ਇਹਨੂੰ ਇੱਕ ਵਾਰੀ ਹੋਰ ਫੋਲਡ ਕਰਨਾ ਆ। ਤੈਅ ਤੁਸੀਂ ਥੋੜਾ ਧਿਆਨ ਨਾਲ ਲਗਾਣੀ ਹੈ। ਇਹਦੀ ਤੈਅ ਥੋੜੀ ਜਿਹੀ ਡਿਫਰੈਂਟ ਹੋਏਗੀ ਜਿਹੜੀ ਆਪਾਂ ਸਿੰਗਲ ਦਸਤਾਰ ਸਜਾਉਂਦੇ ਸਿੰਗਲ ਲੜਾਂ ਵਾਲੀ। ਦੇਖੋ, ਇੱਕ ਵਾਰੀ ਹੋਰ ਫੋਲਡ ਕਰਤਾ ਹੋਇਆ ਮੈਂ, ਕਿਉਂਕਿ ਇਹਦੇ ਵਿੱਚ ਨਾ ਦੋਨੋਂ ਲੜ ਅਸੀਂ ਬਰਾਬਰ ਮੋਟੇ ਕਰਨੇ ਆ ਤੇ ਇਹਦੀ ਤੈਅ ਥੋੜੀ ਜਿਹੀ ਡਿਫਰੈਂਟ ਹੋਵੇਗੀ। ਹੁਣ ਤੁਸੀਂ ਦੇਖੋ ਸੈਂਟਰ 'ਚ ਤੁਸੀਂ ਪਹਿਲਾਂ ਇਹਦਾ ਸੈਂਟਰ ਬਣਾ ਲੈਣਾ, ਇਸ ਤੈਅ ਦਾ ਸੈਂਟਰ ਬਣਾ ਲਓ। ਇੱਕ ਸੈਂਟਰ ਬਣਾ ਕੇ ਹੁਣ ਦੋਨਾਂ ਪਾਸਿਓਂ ਅੱਧਾ ਦਾ ਕੱਪੜਾ ਉੱਥੇ ਫੋਲਡ ਕਰ ਦਿਓ। ਇਹਦੇ ਨਾਲ ਤੁਹਾਡੇ ਜਿਹੜੇ ਦੋਨੇ ਲੜ ਹੋਣਗੇ ਉਹ ਬਰਾਬਰ ਮੋਟੇ ਹੋਣਗੇ। ਜਿਹੜੀ ਮੈਂ ਵੀਡੀਓ ਤੁਹਾਨੂੰ ਸਿੰਗਲ gurmukhi dastar ਜਿਹਦੇ ਵਿੱਚ ਸਿੰਗਲ ਲੜ ਬਣਾ ਰਹੇ ਸੀ, ਉਹਦੇ ਵਿੱਚ ਤੈਅ ਅਸੀਂ ਹੋਰ ਤਰੀਕੇ ਨਾਲ ਮਾਰੀ ਸੀਗੀ। ਉਹਦੇ ਨਾਲ ਤੁਹਾਡਾ ਇੱਕ ਲੜ ਮੋਟਾ ਤੇ ਇੱਕ ਲੜ ਪਤਲਾ ਬਣਦਾ ਹੁੰਦਾ ਹੈ ਉਸ ਤੈਅ ਦੇ ਨਾਲ। ਇਸ ਤੈਅ ਦੇ ਨਾਲ ਤੁਹਾਡੇ ਦੋਨੇ ਲੜ ਆ ਜਿਹੜੇ ਉਹ ਦੋਨੋਂ ਬਰਾਬਰ ਮੋਟੇ ਬਣਨਗੇ। ਤੇ ਤੈਅ ਨੂੰ ਇਸੇ ਤਰੀਕੇ ਨਾਲ ਦੂਜੀ ਸਾਈਡ ਤੋਂ ਵੀ ਮਾਰਨਾ ਆ। ਇਹਦੇ ਨਾਲ ਤੁਹਾਡੀ ਜਿਹੜੀ ਦਸਤਾਰ ਆ ਦੋਨਾਂ ਸਾਈਡਾਂ ਤੋਂ ਬਰਾਬਰ ਹੋ ਜਾਵੇਗੀ। ਪਰ ਤੁਹਾਨੂੰ ਇਸ ਦਸਤਾਰ ਨੂੰ ਪੂਣੀ ਕਰਨ ਵੇਲੇ ਧਿਆਨ ਨਾਲ ਖਿੱਚ ਕੇ ਰੱਖਣਾ ਪੈਣਾ ਹੈ ਜੇ ਪੂਣੀ ਤੁਸੀਂ ਸਹੀ ਤਰੀਕੇ ਨਾਲ ਕਰਨੀ ਹੈ। ਮੈਂ ਪੂਣੀ ਨੂੰ ਪੂਰੀ ਡਿਟੇਲ ਦੇ ਵਿੱਚ ਸਮਝਾ ਰਿਹਾ ਤੁਹਾਨੂੰ, ਤਾਂ ਜੋ ਤੁਸੀਂ ਵੀ ਐਦਾਂ ਹੀ ਦਸਤਾਰ ਸਜਾ ਸਕੋ। ਗੱਲ ਕਰਦੇ ਹਾਂ ਜੀ ਹੁਣ ਜਿਹੜਾ ਮੈਂ ਵਿੱਚ ਵੀਡੀਓ ਦੇ ਦੁਮਾਲਾ ਸਾਹਿਬ ਸਜਾਇਆ ਹੋਇਆ। ਜੇ ਤਾਂ ਵੀਡੀਓ ਤੁਸੀਂ ਕੁਝ ਦਿਨ ਬਾਅਦ ਚ ਦੇਖ ਰਹੇ ਹੋ ਤਾਂ ਮੈਂ ਇਸ ਦੁਮਾਲਾ ਸਾਹਿਬ ਦੀ ਵੀ ਵੀਡੀਓ ਪੋਸਟ ਕਰ ਚੁੱਕਾ ਹੋਵਾਂਗਾ ਉਦੋਂ, ਤੇ ਤੁਸੀਂ ਉਹਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਜਾ ਕੇ ਦੇਖ ਸਕਦੇ ਹੋ। ਜਿਹੜਾ ਮੈਂ ਦੁਮਾਲਾ ਸਾਹਿਬ ਸਜਾਇਆ ਹੋਇਆ, ਇਹਦੀ ਵੀਡੀਓ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗੀ ਜੇ ਤੁਸੀਂ ਕੁਝ ਦਿਨ ਬਾਅਦ 'ਚ ਦੇਖ ਰਹੇ ਹੋ ਇਹ ਵੀਡੀਓ। ਤੇ ਇਸੇ ਹੀ ਦਸਤਾਰ ਦੇ ਕੱਪੜੇ ਨਾਲ ਜਿਹੜਾ ਮੈਂ ਦੁਮਾਲਾ ਸਾਹਿਬ ਸਜਾਇਆ ਹੈ, ਇਹਦੇ ਨਾਲ ਹੀ ਮੈਂ gurmukhi dastar ਸਜਾਈ ਸੀਗੀ। ਦੁਮਾਲਾ ਸਾਹਿਬ ਲਈ ਮੈਂ ਕੱਪੜਾ ਯੂਜ਼ ਕੀਤਾ ਸੀਗਾ, ਇਹ ਸੀਗਾ ਰੂਬੀਆ ਵੈਲ ਕੈਮੀਕਲ ਕੱਪੜਾ, 8 ਮੀਟਰ ਦਾ ਕੱਪੜਾ ਸੀਗਾ ਜਿਹੜਾ ਮੈਂ ਯੂਜ਼ ਕੀਤਾ। ਤੇ ਇਹਦੀ ਹੀ ਮੈਂ ਤੁਹਾਨੂੰ ਸਿੰਗਲ ਦਸਤਾਰ ਸਜਾ ਕੇ ਦਿਖਾਈ ਸੀ, gurmukhi dastar, ਜਿਹੜੀ ਮੈਂ ਪਹਿਲਾਂ ਵੀਡੀਓ ਪਾ ਚੁੱਕਾ ਹੋਇਆ, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੇ ਹੁਣ ਗੱਲਬਾਤ ਕਰਦੇ ਹਾਂ ਜੀ ਦੁਬਾਰਾ ਪੂਣੀ ਦੀ। ਦੇਖੋ ਜਿੱਦਾਂ ਮੈਂ ਦੋਨਾਂ ਹਿੱਸਿਆਂ ਤੋਂ ਪੂਣੀ ਨੂੰ ਅੰਦਰੋਂ ਜੀ ਹੱਥ ਫੇਰ ਕੇ ਸਾਫ਼ ਕਰ ਰਿਹਾ ਨਾ, ਇਹਦੇ ਨਾਲ ਕੱਪੜਾ ਅੰਦਰ ਤੱਕ ਚੱਲ ਜਾਣਾ ਹੈ ਤੇ ਤੁਹਾਡੇ ਲੜ ਕੋਈ ਵੀ ਮੋਟਾ ਪਤਲਾ ਨਹੀਂ ਹੋਊਗਾ, ਦੋਨਾਂ ਸਾਈਡਾਂ ਤੋਂ ਤੁਹਾਡੇ ਲੜ ਬਰਾਬਰ ਮੋਟੇ ਹੋਣਗੇ।
ਇਸ ਦਸਤਾਰ ਨੂੰ ਮੈਂ ਗਿੱਲਾ ਇਸ ਲਈ ਨਹੀਂ ਕੀਤਾ ਕਿਉਂਕਿ ਇਹ ਪਹਿਲਾਂ ਹੀ ਬਹੁਤ ਹਲਕਾ ਕੱਪੜਾ ਸੀਗਾ। ਹਾਂ, ਜਦੋਂ ਦਸਤਾਰ ਦੀ ਪੂਣੀ ਹੋ ਜਾਵੇਗੀ ਤੇ ਉਸ ਤੋਂ ਬਾਅਦ 'ਚ ਜਦੋਂ ਆਪਾਂ ਸਜਾਉਣ ਲੱਗਾਂਗੇ, ਥੋੜ੍ਹਾ ਛਿੱਟਾ, ਜਿੱਦਾਂ ਕਹ ਲਓ ਨਾਮ ਮਾਤਰ ਹੀ ਛਿੱਟਾ ਮੈਂ ਦਿੱਤਾ ਦਸਤਾਰ ਨੂੰ। ਉਹ ਨਵੀਂ ਸੀਗੀ, ਕੋਰੀ ਸੀਗੀ, ਇਸ ਗੱਲ ਕਾਰਨ ਮੈਂ ਵੈਸੇ ਹੀ ਛਿੱਟਾ ਦੇਤਾ। ਬਟ ਜੇ ਛਿੱਟਾ ਨਾ ਵੀ ਦੇਈਏ ਤਾਂ ਕੋਈ ਗੱਲ ਨਹੀਂ। ਲੜ ਤੁਹਾਡੇ ਦਸਤਾਰ ਸਜਾਉਣ ਵੇਲੇ ਨਾ ਟਾਈਟ ਹੋਣੇ ਜ਼ਰੂਰੀ ਨੇ ਇਹਦੇ ਵਿੱਚ, ਪਲੱਸ ਦਸਤਾਰ ਦੀ ਸ਼ੇਪ। ਤੇ ਇਹ 10 ਮੀਟਰ ਦੀ ਦਸਤਾਰ ਹੈ, ਇਹਦੇ ਲੜ ਜ਼ਿਆਦਾ ਬਣ ਜਾਣੇ ਨੇ, ਪਲੱਸ ਇਹਦੀ ਜਿਹੜੀ ਮੋਟਾਈ ਹੋਏਗੀ ਜਾਂ ਕਹਿ ਲਓ ਸ਼ੇਪ ਹੋਏਗੀ, ਉਹ ਥੋੜ੍ਹੀ ਜਿਹੀ ਘੱਟ ਬਣੂਗੀ। ਦਸਤਾਰ ਦੇ ਲੜ ਜ਼ਿਆਦਾ ਬਣਨਗੇ ਪਰ ਇਹ ਜ਼ਿਆਦਾ ਹੈਵੀ ਨਹੀਂ ਲੱਗੇਗੀ ਦੇਖਣ ਨੂੰ। ਪੂਣੀ ਨੂੰ ਇਸੇ ਤਰੀਕੇ ਨਾਲ ਤੁਸੀਂ ਅੱਗੇ ਨੂੰ ਕਰਦੇ ਜਾਣਾ ਆ। ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਚੀਜ਼ ਲੁਕੋਈ ਨਹੀਂ, ਸਾਰੀਆਂ ਚੀਜ਼ਾਂ ਪੂਰੀ ਡਿਟੇਲ 'ਚ ਦੇ ਰਿਹਾ ਤਾਂ ਜੋ ਤੁਹਾਨੂੰ ਆਸਾਨੀ ਨਾਲ ਸਮਝ ਆ ਜਾਵੇ। ਤੇ ਜਿਹੜੇ ਮੇਰੇ ਵੀਰ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ ਜਾਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨੇ, ਤਾਂ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ-ਨਵੀਆਂ ਵੀਡੀਓ ਉਹਨਾਂ ਤੱਕ ਖੁਦ ਬਖੁਦ ਪਹੁੰਚਦੀਆਂ ਰਹਿਣ। ਅਸੀਂ ਰੋਜ਼ ਤੁਹਾਨੂੰ ਪਿਛਲੇ 55 ਦਿਨ ਤੋਂ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ। ਤੁਸੀਂ ਵੀ ਇਸ ਵੀਡੀਓ 'ਚ ਦੇਖ ਕੇ ਹਰ ਕਿਸਮ ਦੀ ਦਸਤਾਰ ਸਜਾਉਣੀ ਸਿੱਖ ਸਕਦੇ ਹੋ। ਬਸ ਦਸਤਾਰ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਪੈਣੀ ਹੈ ਵੀਡੀਓ ਜਿਹੜੀ ਵੀ ਆਪਾਂ ਪੋਸਟ ਕਰਦੇ ਹਾਂ, ਜੇ ਤੁਸੀਂ ਵੀ ਹਰ ਪ੍ਰਕਾਰ ਦੀ ਦਸਤਾਰ ਸਿੱਖਣਾ ਚਾਹੁੰਦੇ ਹੋ। ਇਸ ਦਸਤਾਰ ਲਈ ਮੈਂ ਤੁਹਾਨੂੰ ਵਿਦਆਊਟ ਗੱਠ 1.75 ਮੀਟਰ ਦਾ ਬੇਸ ਬੰਨ੍ਹ ਕੇ ਸਜਾ ਕੇ ਦਿਖਾਊਂਗਾ, ਜਿਹੜਾ ਤੁਸੀਂ ਵੀ ਇਸੇ ਤਰੀਕੇ ਨਾਲ ਸਜਾਣਾ ਆ। ਕਈ ਮੇਰੇ ਵੀਰ ਪ੍ਰੈਫਰ ਕਰਦੇ ਹੁੰਦੇ ਆ ਕਿ ਵਿਦਆਊਟ ਗੱਠ ਹੀ ਬੇਸ ਸਜਾਈਏ Gurmukhi dastar ਦੇ ਨੀਚੇ। ਸੁੱਚੀ ਦਸਤਾਰ ਹੁੰਦੀ ਹੈ ਇਹ, ਨਾ ਹੀ ਇਸ ਦਸਤਾਰ ਨੂੰ ਅਸੀਂ ਮੂੰਹ ਦੇ ਵਿੱਚ ਲੜ ਫੜਾਂਗੇ, ਕੋਈ ਵੀ ਕਿਸਮ ਦਾ ਲੜ ਮੂੰਹ 'ਚ ਨਹੀਂ ਫੜਨਾ। ਤੇ ਦੂਜੀ ਗੱਲ, ਇਹਦਾ ਵਿਦਆਊਟ ਗੱਠ ਹੀ ਬੇਸ ਸਜਾਣਾ ਹੈ ਅਸੀਂ। ਖੱਬੇ ਪਾਸੇ ਜੂੜਾ ਸਾਹਿਬ ਕਰਕੇ ਅਸੀਂ ਨਾਲ ਕੰਘਾ ਸਾਹਿਬ ਰੱਖ ਲਿਆ ਤਾਂ ਜੋ ਬੇਸ ਥੋੜ੍ਹਾ ਬਣ ਸਕੇ ਦਸਤਾਰ ਦਾ, ਕੋਈ ਐਕਸਟਰਾ ਬੇਸ ਹੋਰ ਨਹੀਂ ਰੱਖਣਾ ਅਸੀਂ। ਪਹਿਲੇ ਲੜ ਨੂੰ ਇਸ ਜਗ੍ਹਾ ਤੇ ਟਿਕਾ ਲਿਓ ਕਿਉਂਕਿ ਇਸ ਦਸਤਾਰ ਦਾ ਕੱਪੜਾ ਬੜਾ ਪਤਲਾ ਆ, ਤੁਹਾਡੇ ਕਿਤੇ ਵੀ ਡੁੰਗ ਪੈ ਸਕਦਾ ਹੈ। ਇਸ ਲਈ ਤੁਸੀਂ ਪਹਿਲਾਂ ਹੀ ਦਸਤਾਰ ਨੂੰ ਉਸ ਹਿਸਾਬ ਨਾਲ ਸ਼ੇਪ ਬਣਾ ਲਿਓ ਪਰਨੇ ਦੀ, ਜਿਹੜਾ ਵੀ ਨੀਚੇ ਸਜਾਉਂਗੇ। ਇਹਦੇ ਨਾਲ ਤੁਹਾਡੀ ਦਸਤਾਰ ਦੀ ਜਿਹੜੀ ਸ਼ੇਪ ਵੀ ਇੰਪਰੂਵ ਹੋਏਗੀ ਤੇ ਕਿਤੇ ਡੁੰਗ ਵੀ ਨਹੀਂ ਪਏਗਾ। 1.75 ਮੀਟਰ ਦਾ ਪਟਕਾ ਹੈ, ਜਿਹਨੂੰ ਇਸ ਤਰੀਕੇ ਨਾਲ ਆਪਾਂ ਸਜਾ ਰਹੇ ਦੋਨੋਂ ਪੱਲੇ ਬਰਾਬਰ ਕਰਕੇ। ਦੂਜੇ ਪੱਲੇ ਨਾਲ ਅਸੀਂ ਸਾਰਾ ਸਿਰ ਢੱਕ ਦੇਣਾ ਹੈ ਤੇ ਬੇਸ ਨੂੰ ਸਹੀ ਜਗ੍ਹਾ ਤੇ ਕਰਾਂਗੇ। ਖੱਬੇ ਪਾਸੇ ਜਿਹੜਾ ਅਸੀਂ ਜੂੜਾ ਸਾਹਿਬ ਕੀਤਾ ਆ, ਚੰਗੀ ਤਰ੍ਹਾਂ ਇਹਨੂੰ ਆਪਣੀ ਜਗ੍ਹਾ ਤੇ ਰੱਖਣਾ ਹੈ। ਥੋੜ੍ਹਾ ਜਿਹਾ ਕੰਨ ਦੇ ਉੱਪਰ ਕਰ ਦਿਓ, ਇਹਦੇ ਨਾਲ ਖੱਬੇ ਪਾਸੇ ਦਸਤਾਰ ਤੁਹਾਡੀ ਥੋੜ੍ਹੀ ਜਿਹੀ ਬਾਹਰ ਆਵੇਗੀ। ਤੁਹਾਨੂੰ ਸਮਝਾਉਣ ਲਈ ਸਾਡੀ ਵੀਡੀਓ ਹਮੇਸ਼ਾ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਹੈ, ਇਸ ਲਈ ਮੈਂ ਤੁਹਾਨੂੰ ਕਹਿੰਦਾ ਹੁੰਦਾ ਅਸੀਂ ਵੀਡੀਓ ਇਕੱਲੀ ਪੋਸਟ ਨਹੀਂ ਕਰਦੇ, ਅਸੀਂ ਨਾਲ ਨਾਲ ਤੁਹਾਨੂੰ ਸਮਝਾਉਂਦੇ ਵੀ ਹੁੰਦੇ ਹਾਂ ਕਿ ਕਿਸ ਤਰੀਕੇ ਨਾਲ ਤੁਸੀਂ ਵੀ ਉਸ ਚੀਜ਼ ਨੂੰ ਕਰਨਾ ਆ। ਇਸ ਲਈ ਸਾਡੀ ਵੀਡੀਓ ਥੋੜ੍ਹੀਆਂ ਜਿਹੀਆਂ ਲੰਮੀਆਂ ਹੁੰਦੀਆਂ ਨੇ ਤਾਂ ਸਾਡੀ ਵੀਡੀਓ ਦੇਖਣ ਵੇਲੇ ਨਾ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਜ਼ਰੂਰ ਕੱਢਣਾ ਪੈਂਦਾ, ਬਟ ਤੁਹਾਡੇ ਕੋਲੋਂ ਕੋਈ ਵੀ ਚੀਜ਼ ਲੁਕੋਈ ਨਹੀਂ ਜਾਂਦੀ, ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਦੇ ਵਿੱਚ ਦੱਸਿਆ ਜਾਂਦਾ ਆ। ਇਸ ਲਈ ਮੇਰੇ ਵੀਰੋ, ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਦਸਤਾਰ ਕਿਹੋ ਜਿਹੀ ਲੱਗੀ, ਤੇ ਨਵੇਂ ਵੀਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ।
ਜਿੰਨਾ ਕੱਪੜਾ ਤੁਸੀਂ ਦੇਖੋ ਅਸੀਂ ਸੀਗਾ ਉਨਾ ਘੁਮਾਤਾ ਹੋਇਆ, ਜਿੱਥੇ ਖਤਮ ਹੋਇਆ ਸੀ ਉੱਥੇ ਇਹਨੂੰ ਦੇ ਦੇਣਾ ਸੀਗਾ। ਤੇ ਇਸ ਜਗ੍ਹਾ ਤੋਂ ਤੁਸੀਂ ਕੱਪੜਾ ਨੀਚੇ ਖਿੱਚ ਕੇ, ਜੇ ਤੁਹਾਨੂੰ ਸ਼ੰਕਾ ਹੈ ਇਸ ਗੱਲ ਦੀ ਕਿ ਡੁੰਗ ਪੈ ਸਕਦਾ ਉੱਥੇ, ਤਾਂ ਇੱਦਾਂ ਕੱਪੜਾ ਨੀਚੇ ਖਿੱਚ ਲੈਣਾ ਹੈ। ਹੁਣ ਇਹਦੇ ਉੱਪਰੋਂ ਅਸੀਂ 50 ਸਜਾ ਲੈਣੀ ਹੈ। 50 ਅਸੀਂ ਰੋਇਲ ਬਲੂ ਕਲਰ ਦੀ ਸਜਾਈ ਆ, ਕਿਉਂਕਿ ਪੀਲੇ ਰੰਗ ਦਾ ਜਿਹੜਾ ਬਸੰਤੀ ਰੰਗ ਹੁੰਦਾ ਆ ਤੇ ਰੋਇਲ ਬਲੂ ਦੀ ਮੈਚਿੰਗ ਬੜੀ ਸੋਹਣੀ ਲੱਗਦੀ ਹੁੰਦੀ ਹੈ, ਇਸ ਲਈ ਆਪਾਂ ਇਹ ਕਲਰ ਸਿਲੈਕਟ ਕੀਤਾ ਆ। ਪਿੱਛੇ ਕੋਈ ਗੱਠ ਨਹੀਂ ਮਾਰੀ ਇਹਦੇ ਵਿੱਚ ਵੀ। ਦੂਜਾ ਪੱਲਾ ਹੇਠਾਂ ਦੇ ਕੇ ਆਖਰੀ ਪੱਲੇ ਨੂੰ ਅਸੀਂ ਵਿੱਚ ਦੇਤਾ ਹੋਇਆ। ਦੋਨਾਂ ਸਾਈਡਾਂ ਤੋਂ ਬੇਸ ਨੂੰ ਸਹੀ ਤਰੀਕੇ ਨਾਲ ਚੰਗੀ ਤਰ੍ਹਾਂ ਨੀਚੇ ਕਰ ਲੈਣਾ ਹੈ ਤਾਂ ਜੋ ਤੁਹਾਨੂੰ ਦਸਤਾਰ ਦੇ ਵਿੱਚ ਕਿਤੇ ਵੀ ਡੁੰਗ ਪੈਣ ਦੀ ਸ਼ੰਕਾ ਨਾ ਬਚੇ। ਬੇਸ ਨੂੰ ਚੰਗੀ ਤਰ੍ਹਾਂ ਸਹੀ ਕਰਨਾ ਹੈ ਤੇ ਫਿਰ ਅਸੀਂ ਦਸਤਾਰ ਸਜਾਣੀ ਸ਼ੁਰੂ ਕਰਾਂਗੇ। ਜਿੱਧਰੋਂ ਜੀ ਤੁਸੀਂ ਦਸਤਾਰ ਕਿਸੇ ਨੂੰ ਫੜਾਈ ਸੀ, ਉੱਧਰੋਂ ਜੀ ਆਪਾਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਪਿੱਛੋਂ ਜੀ ਇਸ ਜਗ੍ਹਾ ਤੇ ਤੁਸੀਂ ਅੰਦਰ ਕਰ ਦੇਣਾ ਕੱਪੜੇ ਨੂੰ, ਠੀਕ ਹੈ। ਐਦਾਂ ਦੇ ਲਓ ਤਾਂ ਤੁਹਾਡਾ ਲੜ ਨਾ ਆਪਣੀ ਜਗ੍ਹਾ ਤੇ ਟਿਕ ਜਾਊਗਾ, ਤੁਸੀਂ ਥੋੜ੍ਹਾ ਖਿੱਚ ਕੇ ਲਾ ਸਕਦੇ ਹੋ, ਤੁਹਾਨੂੰ ਲੜ ਮੂੰਹ ਦੇ ਵਿੱਚ ਫੜਨ ਦੀ ਨਹੀਂ ਲੋੜ ਹੈਗੀ। ਹੁਣ ਇਸ ਜਗ੍ਹਾ ਤੋਂ ਤੁਸੀਂ ਦੇਖ ਲੈਣਾ ਕਿੱਥੇ ਵੀ ਬਣਾਉਣੀ ਹੈ ਤੁਸੀਂ। ਉੱਥੋਂ ਜੀ ਪਹਿਲਾਂ ਤਾਂ ਦੋ ਲੜ ਬਰਾਬਰ ਕਰ ਲੈਣੇ ਆ। ਹੁਣ ਤੁਹਾਡੇ ਜਿਹੜੇ ਦੋਨੋਂ ਲੜ ਹੋਣਗੇ ਉਹ ਬਰਾਬਰ ਹੋਣਗੇ, ਇਸ ਲਈ ਉਹਨਾਂ 'ਚ ਬਰਾਬਰ ਸਪੇਸ ਰੱਖ ਕੇ ਹੀ ਤੁਸੀਂ ਪਿੱਛੇ ਤੱਕ ਲਾਣਾ ਆ। ਪੱਲੇ ਨੂੰ ਉੱਪਰੋਂ ਜਾਂ ਨੀਚੋਂ ਕਿਤੋਂ ਵੀ ਫੋਲਡ ਨਹੀਂ ਕਰਨਾ, ਤੁਸੀਂ ਐਜ਼ it is ਜਿੱਦਾਂ ਪੂਣੀ ਕੀਤੀ ਹੈ ਇਸੇ ਤਰੀਕੇ ਨਾਲ ਸਾਰੇ ਲੜ ਰੱਖਣੇ ਨੇ। ਪਿੱਛੇ ਤੱਕ ਘੱਟ ਸਪੇਸ ਰੱਖਦੇ ਹੋਏ ਪਹਿਲੇ ਪੱਲੇ ਤੇ ਤੁਸੀਂ ਦੋ ਲੜ ਬਣਾ ਲੈਣੇ ਨੇ। ਉੱਪਰਲੇ ਪਾਸੇ ਤੁਹਾਡੇ ਬੰਦ ਹਿੱਸਾ ਹੋਊਗਾ ਤੇ ਖਿੱਚ ਕੇ ਲਾਣਾ ਹੈ ਜਿਹੜੇ ਵੀ ਲੜਾਂ ਨੂੰ ਲਾਣਾ ਹੈ, ਉੱਪਰੋਂ ਲੜ ਢਿੱਲੇ ਨਹੀਂ ਹੋਣੇ ਚਾਹੀਦੇ ਤੁਹਾਡੇ। ਤੇ ਇਹ ਜਗ੍ਹਾ ਤੋਂ ਤੁਸੀਂ ਦੇਖੋ ਅਸੀਂ ਲੜ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਉੱਪਰੋਂ ਜੀ, ਤੇ ਇਹ ਜਗ੍ਹਾ ਤੇ ਵੀ ਬਣਾ ਕੇ ਦੋਨੋਂ ਪੇਚਾਂ 'ਚ ਬਰਾਬਰ ਗੈਪ ਰੱਖਦੇ ਹੋ ਤੁਸੀਂ ਦੋਨੋਂ ਲੜ ਖੋਲ੍ਹ ਲੈਣੇ ਨੇ ਤੇ ਵੀ ਪ੍ਰੋਪਰ ਬਣਾਉਣੀ ਹੈ। ਦੋਨੋਂ ਪੇਚਾਂ 'ਚ ਜਿਹੜਾ ਗੈਪ ਆ ਉਹ ਤੁਸੀਂ ਮਾਈਨਰ ਜਿਹਾ ਰੱਖਣਾ ਆ, ਕਿਉਂਕਿ ਇਹਦੇ ਲੜ ਬਹੁਤ ਆਣੇ ਨੇ ਸਾਡੀ ਦਸਤਾਰ ਦੇ ਵਿੱਚ, ਕਿਉਂਕਿ 10 ਮੀਟਰ ਦਾ ਕੱਪੜਾ ਆ। ਸਿਲਾਈ ਨਾਲ ਜੇ ਕਿਤੇ ਤੁਹਾਨੂੰ ਵੱਟ ਪੈਂਦਾ ਦਿਖੇ ਤਾਂ ਉਹਨੂੰ ਸਾਫ਼ ਕਰ ਲਿਓ ਨਾਲ ਦੀ ਨਾਲ। ਵੈਸੇ ਤਾਂ ਤੁਸੀਂ ਇਹ ਕੰਮ ਬਾਅਦ ਦੇ ਵਿੱਚ ਵੀ ਕਰ ਸਕਦੇ ਹੋ ਸਾਰੀ ਦਸਤਾਰ ਸਜਾਉਣ ਵੇਲੇ। ਤੇ ਵੀ ਵੀ ਤੁਹਾਡੀ ਪ੍ਰੋਪਰ ਇੱਕ ਸੈਂਟਰ 'ਚ ਬਣਨੀ ਚਾਹੀਦੀ ਆ। ਪਿੱਛੇ ਤੱਕ ਦੋਨੋਂ ਪੇਚ ਸਹੀ ਕਰਕੇ ਤੁਸੀਂ ਨਾਲ ਦੀ ਨਾਲ ਪੂਣੀ ਨੂੰ ਸਿੱਧਾ ਕਰਨਾ ਹੈ, ਕਿਉਂਕਿ ਪੂਣੀ ਘੁੰਮ ਜਾਂਦੀ ਹੁੰਦੀ ਹੈ ਜਦੋਂ ਅਸੀਂ ਬੈਠ ਕੇ ਦਸਤਾਰ ਸਜਾਉਂਦੇ ਹੁੰਦੇ ਆ। ਤੇ ਉੱਪਰੋਂ ਜੀ ਥੋੜ੍ਹਾ ਜਿਹਾ ਨੀਵਾਂ ਲੈ ਕੇ ਆਉਣਾ ਹੈ ਪਹਿਲੇ ਲੜ ਨਾਲੋਂ ਇਹਨੂੰ ਵੀ। ਤੇ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਦੋਂ ਅਸੀਂ ਖੜ੍ਹੇ ਹੋ ਕੇ ਦਸਤਾਰ ਸਜਾਉਂਦੇ ਹਾਂ ਨਾ ਤੇ ਨਾਲ ਨਾਲ ਘੁੰਮਦੇ ਹਾਂ, ਆਪ ਘੁੰਮਦੇ ਹਾਂ ਜਦੋਂ, ਉਦੋਂ ਪੂਣੀ ਦੇ ਵਿੱਚ ਵੱਟ ਨਹੀਂ ਪੈਂਦਾ। ਜਦੋਂ ਅਸੀਂ ਪੂਣੀ ਨੂੰ ਘੁਮਾਉਂਦੇ ਹਾਂ ਸਿਰ ਦੇ ਦੁਆਲੇ, ਖੁਦ ਨਹੀਂ ਘੁੰਮਦੇ, ਉਦੋਂ ਪੂਣੀ ਦੇ ਵਿੱਚ ਵੱਟ ਪੈ ਜਾਂਦਾ ਹੁੰਦਾ, ਜਿੱਦਾਂ ਹੁਣ ਪੈ ਰਿਹਾ ਨਾ। ਇਹਨੂੰ ਤੁਹਾਨੂੰ ਨਾਲ ਦੀ ਨਾਲ ਘੁਮਾਉਣਾ ਪੈਣਾ ਦਸਤਾਰ ਨੂੰ ਨੀਚੇ ਨੀਚੇ। ਇਸ ਦਸਤਾਰ 'ਚ ਤੁਹਾਨੂੰ ਲੜ ਬਣਾਉਣ ਦੀ ਲੋੜ ਨਹੀਂ ਪੈਂਦੀ, ਬਸ ਪੇਚਾਂ ਨੂੰ ਤੁਸੀਂ ਸਾਫ਼ ਕਰਨਾ ਹੈ ਤੇ ਬਰਾਬਰ ਮੋਟੇ ਹੋਣੇ ਚਾਹੀਦੇ ਤੁਹਾਡੇ ਲੜ। ਕਈ ਵਾਰ ਤੁਹਾਡੇ ਲੜ ਦੇ ਵਿੱਚੋਂ ਨਾ ਅੰਦਰੋਂ ਕੱਪੜਾ ਥੋੜ੍ਹਾ ਬਾਹਰ ਆ ਜਾਂਦਾ ਤੇ ਉਹਦੇ ਨਾਲ ਲੜ ਥੋੜ੍ਹਾ ਪਤਲਾ ਲੱਗਣ ਲੱਗ ਜਾਂਦਾ। ਇਸ ਤਰੀਕੇ ਨਾਲ ਤੁਸੀਂ ਸਿਲਾਈ ਫੇਰ ਕੇ ਲੜਾਂ ਨੂੰ ਬਰਾਬਰ ਮੋਟੇ ਵੀ ਕਰ ਲੈਣਾ ਹੈ। ਇਹਨਾਂ ਦੇ ਵਿੱਚ ਜਿਹੜੀ ਸਪੇਸ ਹੋਏਗੀ ਉਹਨਾਂ ਨੂੰ ਵੀ ਬਰਾਬਰ ਰੱਖਣਾ ਹੈ, ਪਿੱਛੇ ਤੱਕ ਕਿਤੇ ਵੀ ਡੁੰਗ ਨਾ ਪਵੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਪਿੱਛੇ ਤੱਕ ਤੁਸੀਂ ਸਾਰੇ ਲੜ ਸਾਫ਼ ਕਰਕੇ ਲਾਣੇ ਆ ਤੇ ਸਿੱਧੇ ਸਿੱਧੇ ਹੋਣੇ ਚਾਹੀਦੇ ਆ। ਸਾਰੇ ਲੜ ਤੁਹਾਡੇ ਪਿੱਛੇ ਤੱਕ ਵਿਜ਼ੀਬਲ ਹੋਣੇ ਚਾਹੀਦੇ ਆ, ਦਿਖਦੇ ਹੋਣੇ ਚਾਹੀਦੇ ਆ। ਕੋਈ ਵੀ ਲੜ ਜ਼ਿਆਦਾ ਬਾਹਰ ਨੂੰ ਨਾ ਹੋਵੇ, ਨਾ ਜ਼ਿਆਦਾ ਅੰਦਰ ਨੂੰ ਹੋਵੇ।
ਸਾਰੇ ਪੇਚ ਤੁਸੀਂ ਖਿੱਚ ਕੇ ਲਾਣੇ ਆ। ਤੇ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਸੀ, ਜਦੋਂ ਮੈਂ ਦਸਤਾਰ ਨੂੰ ਸਜਾਉਣ ਲੱਗਾ ਸੀ ਉਦੋਂ ਇਹਨੂੰ ਥੋੜ੍ਹਾ ਜਿਹਾ ਛਿੱਟਾ ਦਿੱਤਾ ਸੀਗਾ, ਜਿਹਦੇ ਨਾਲ ਥੋੜ੍ਹੀ ਜਿਹੀ ਇਹ ਨਾਲ ਨਾਲ ਬੈਠੇ ਵੀ, ਕਿਉਂਕਿ ਸੁੱਕਾ ਕੱਪੜਾ ਹਮੇਸ਼ਾ ਨਾ ਕਈ ਜਗ੍ਹਾ ਤੋਂ ਫੁੱਲਦਾ ਜਿਹਾ ਰਹਿੰਦਾ ਹੁੰਦਾ ਜ਼ਿਆਦਾ। ਜਿੱਦਾਂ ਦੇਖੋ ਨੀਚੇ ਵਾਲਾ ਲੜ ਆ ਨਾ ਜਿਹੜਾ, ਉਹ ਥੋੜ੍ਹਾ ਢਿਲਕ ਮਾਰਦਾ ਨਾ ਉੱਪਰਲੇ ਲੜ ਨਾਲੋਂ। ਇਹ ਇਸ ਲਈ ਆ ਕਿਉਂਕਿ ਉਹ ਥੋੜ੍ਹਾ ਨੀਚੇ ਆ, ਉਹ ਘੱਟ ਜਗ੍ਹਾ ਘੇਰਦਾ, ਉੱਪਰਲਾ ਲੜ ਜਿਹੜਾ ਉਹ ਜ਼ਿਆਦਾ ਜਗ੍ਹਾ ਘੇਰਦਾ ਹੈ ਘੁੰਮਣ ਵੇਲੇ। ਇਸ ਲਈ ਥੋੜ੍ਹਾ ਛਿੱਟਾ ਦੇਣਾ ਇਸ ਲਈ ਜ਼ਰੂਰੀ ਸੀਗਾ ਕਿ ਲੜ ਆਪਣੀ ਜਗ੍ਹਾ 'ਤੇ ਬੈਠਣ ਥੋੜ੍ਹੀ ਜਿਹੀ। ਇਹਦੇ ਨਾਲ ਦਸਤਾਰ ਦੀ ਮੋਟਾਈ ਤੇ ਸ਼ੇਪ 'ਤੇ ਜਾਂ ਲੜਾਂ ਦੀ ਮੋਟਾਈ 'ਤੇ ਕੋਈ ਫਰਕ ਨਹੀਂ ਸੀ ਪੈਣਾ। ਜੇ ਅਸੀਂ ਜ਼ਿਆਦਾ ਗਿੱਲਾ ਕਰਦੇ ਕੱਪੜੇ ਨੂੰ, ਉਹਦੇ ਨਾਲ ਸਾਰੀ ਦਸਤਾਰ ਆਪਣੀ ਬੈਠ ਜਾਣੀ ਸੀਗੀ। ਜਦੋਂ ਅਸੀਂ ਇਹਨੂੰ ਪਹਿਲੀ ਵਾਰ ਪਾਣੀ ਚੋਂ ਕੱਢਾਂਗੇ, ਉਸ ਤੋਂ ਬਾਅਦ 'ਚ ਸਜਾਵਾਂਗੇ ਨਾ ਜਦੋਂ, ਬਾਕੀ ਉਦੋਂ ਤੁਹਾਨੂੰ ਸਮਝਾਵਾਂਗੇ ਚੀਜ਼ਾਂ ਤੇ ਕੀ ਉਹਦੇ ਵਿੱਚ ਖਾਸ ਹੋਊਗਾ। ਅਸੀਂ ਤਾਂ ਇਹ ਪਹਿਲੀ ਵਾਰ ਸਜਾ ਰਹੇ ਹਾਂ ਤੇ ਸਾਨੂੰ ਵੀ ਸਜਾਉਣ ਵੇਲੇ ਹੀ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਈਆਂ, ਉਹ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀਆਂ ਕਰਾਂਗੇ। ਉੱਪਰਲੇ ਪਾਸਿਓਂ ਦੇਖੋ ਆਪਣੇ ਸਾਰੇ ਲੜ ਬਰਾਬਰ ਨੇ ਨਾ, ਤੇ ਖੱਬੇ ਪਾਸਿਓਂ ਇਸ ਲੜ ਨੂੰ ਪਿੱਛੇ ਤੱਕ ਸਹੀ ਕਰਕੇ ਲਾਣਾ ਆ ਤੁਸੀਂ। ਪੂਣੀ ਨਾਲ ਦੀ ਨਾਲ ਤੁਹਾਨੂੰ ਘੁਮਾਉਣੀ ਪੈਣੀ ਹੈ, ਕਿਉਂਕਿ ਅਸੀਂ ਬੈਠ ਕੇ ਦਸਤਾਰ ਸਜਾ ਰਹੇ ਸੀਗੇ, ਨਾਲ ਦੀ ਨਾਲ ਨਹੀਂ ਘੁੰਮ ਸਕਦੇ ਸੀਗੇ। ਪਿੱਛੋਂ ਦੀ ਲੜ ਨੂੰ ਖਿੱਚ ਕੇ ਫੋਲਡ ਨਹੀਂ ਕਰਨਾ, ਇਹ ਤੁਹਾਨੂੰ ਦੇਖਣ ਨੂੰ ਫੋਲਡ ਲੱਗਦਾ ਹੋਣਾ ਪਿੱਛੋਂ ਹੀ ਲੜ, ਪਰ ਫੋਲਡ ਨਹੀਂ ਕਰਨਾ ਪਿੱਛੋਂ ਲੜ। ਤੁਸੀਂ ਐਜ਼ it is ਜਿੱਦਾਂ ਮੂਹਰੋਂ ਲਾ ਰਹੇ ਹੋ ਨਾ, ਪਿੱਛੋਂ ਵੀ ਇਸੇ ਤਰੀਕੇ ਨਾਲ ਲਾਣਾ ਆ ਤੁਸੀਂ। ਤੇ ਪੇਚਾਂ ਨੂੰ ਚੰਗੀ ਤਰ੍ਹਾਂ ਨਿਚਲੇ ਹਿੱਸੇ ਤੋਂ ਦੋ ਲੜ ਕੱਢਣੇ ਆ, ਉੱਪਰਲੇ ਪਾਸੇ ਤਾਂ ਤੁਹਾਡੇ ਹੈ ਹੀ ਇੱਕ ਲੜ। ਤੇ ਅੱਗੇ ਜਾ ਕੇ ਤੁਹਾਨੂੰ ਅਸੀਂ ਇਸ ਦਸਤਾਰ ਦੇ ਤਿੰਨ ਤਿੰਨ ਤੇ ਚਾਰ ਚਾਰ ਲੜ ਬਣਾਉਣੇ ਵੀ ਸਿਖਾਵਾਂਗੇ, ਤੇ ਸਾਡੇ ਚੈਨਲ ਨਾਲ ਮੇਰੇ ਵੀਰੋ ਜੁੜੇ ਰਹੋ। ਤੁਹਾਨੂੰ ਬਹੁਤ ਇਹੋ ਜਿਹੀਆਂ ਚੀਜ਼ਾਂ ਲਈ ਅਸੀਂ ਪੋਸਟ ਕਰਨੀਆਂ ਨੇ ਜਿਹੜੀਆਂ ਤੁਸੀਂ ਦੇਖ ਕੇ ਬਹੁਤ ਖੁਸ਼ ਹੋਵੋਗੇ। ਇਸ ਲਈ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰਦਾ ਹੁੰਦਾ ਆ ਕਿ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਿੱਖਣ ਲਈ, ਕਿਉਂਕਿ ਆਪਾਂ ਜਿਹੜੇ ਅਗਲੀ ਵੀਡੀਓ ਲੈ ਕੇ ਆਣੀ ਆ ਉਹਦੇ ਵਿੱਚ ਤੁਹਾਨੂੰ ਅਸੀਂ ਡਿਫਰੈਂਟ ਚੀਜ਼ਾਂ ਸਿਖਾਉਣੀਆਂ ਜਿਹੜੀਆਂ ਤੁਸੀਂ ਕਦੀ ਦੇਖੀਆਂ ਵੀ ਨਹੀਂ ਹੋਣੀਆਂ। ਤੁਸੀਂ ਇਕੱਲੀਆਂ ਸਾਡੀਆਂ ਫੋਟੋਆਂ ਦੇਖੀਆਂ ਹੋਣੀਆਂ, ਵੀਡੀਓ ਕਦੀ ਵੀ ਨਹੀਂ ਦੇਖੀ ਹੋਣੀ ਤੁਸੀਂ ਉਹਨਾਂ ਦੀ ਕਿ ਉਹ ਚੀਜ਼ ਐਕਚੁਅਲ ਦੇ ਵਿੱਚ ਹੁੰਦੀ ਕਿੱਦਾਂ ਆ। ਪਿੱਛੇ ਤੱਕ ਤੁਸੀਂ ਦੇਖੋ ਅਸੀਂ ਦੋਨੋਂ ਪੱਲੇ ਬਰਾਬਰ ਕਰ ਲਏ ਆ। ਸਪੇਸ ਸਾਰੇ ਪੇਚਾਂ ਦੀ ਤੁਸੀਂ ਘੱਟ ਰੱਖਣੀ ਆ। ਦਸਤਾਰ ਤੁਹਾਡੀ ਨਾਲ ਨਾਲ ਟਾਈਟ ਹੋਣੀ ਚਾਹੀਦੀ ਆ। ਬੜੇ ਹੀ ਪਿਆਰ ਨਾਲ ਤੇ ਬੜੇ ਹੀ ਸਲੀਕੇ ਨਾਲ ਦਸਤਾਰ ਨੂੰ ਸਜਾਉਣਾ ਤੁਸੀਂ। ਤੇ ਇਸ ਲੜ ਨੂੰ ਪਿੱਛੇ ਦੇਖੋ ਆਪਾਂ ਖਿੱਚ ਕੇ ਲਾਇਆ, ਖਿੱਚ ਕੇ ਐਨ ਸੈਂਟਰ 'ਚ ਕਰਕੇ ਇਸ ਜਗ੍ਹਾ ਤੇ ਟਿਕਾ ਦੇਣਾ ਆ। ਮੈਂ ਫੇਰ ਰਿਪੀਟ ਕਰ ਰਿਹਾ, ਪਿੱਛੋਂ ਜੀ ਅਸੀਂ ਕੋਈ ਵੀ ਲੜ ਫੋਲਡ ਨਹੀਂ ਕੀਤਾ ਅੰਦਰ ਨੂੰ, ਉਹ ਤੁਹਾਨੂੰ ਦੇਖਣ ਨੂੰ ਲੱਗਦਾ ਹੈ ਜਦੋਂ ਅਸੀਂ ਫੜਿਆ ਹੁੰਦਾ ਉਂਗਲ ਨਾਲ। ਤੇ ਇਸ ਜਗ੍ਹਾ ਤੇ ਸਾਰੇ ਲੜ ਇੱਕੋ ਜਗ੍ਹਾ ਤੇ ਰੱਖਣੇ ਆ, ਫਿਰ ਥੋੜ੍ਹਾ ਜਿਹਾ ਖੋਲ੍ਹ ਕੇ ਸਪੇਸ ਬਰਾਬਰ ਕਰਦੇ ਹੋਏ ਲੜ ਤੁਸੀਂ ਲਾਣੇ ਆ। ਦਸਤਾਰ ਦੇ ਕਿਸੇ ਵੀ ਹਿੱਸੇ ਦੇ ਡੁੰਗ ਨਾ ਪਵੇ, ਇਸ ਲਈ ਬੇਸ ਬੜਾ ਇੰਪੋਰਟੈਂਟ ਰੋਲ ਅਦਾ ਕਰਦਾ ਹੁੰਦਾ ਦਸਤਾਰ ਦੇ ਵਿੱਚ। ਇਸ ਲਈ ਅਸੀਂ ਜਿਹੜਾ ਪਹਿਲਾਂ ਬੇਸ ਸਜਾਇਆ ਨਾ, ਉਹ ਇਸੇ ਚੀਜ਼ ਲਈ ਇਹੋ ਜਿਹਾ ਸਜਾਇਆ ਕਿ ਦਸਤਾਰ ਦੇ ਨੀਚੇ ਚੰਗੀ ਤਰ੍ਹਾਂ ਬੈਠ ਜਾਵੇ। ਕਿਤੇ ਡੁੰਗ ਨਾ ਪਵੇ ਤਾਂ ਬੇਸ ਨੂੰ ਤੁਸੀਂ ਥੋੜ੍ਹਾ ਜਿਹਾ ਐਡਜਸਟ ਕਰ ਸਕਦੇ ਹੋ ਉੱਪਰ ਨੀਚੇ ਕਰਕੇ। ਉੱਪਰਲੇ ਲੜ ਦੇਖੋ, ਆਪਣੇ ਉੱਪਰਲੇ ਲੜ ਵੀ ਜਿਹੜੇ ਨੇ ਟਾਈਟ ਨੇ ਹੱਲੇ। ਤੇ ਪਿੱਛੋਂ ਜੀ ਇਸ ਲੜ ਨੂੰ ਘੁਮਾਉਣਾ ਆ, ਜਿੱਦਾਂ ਦੇਖੋ ਨਾ ਜਦੋਂ ਆਪਾਂ ਦਸਤਾਰ ਸਜਾ ਰਹੇ ਹਾਂ ਤਾਂ ਇੱਕ ਇੱਕ ਵਲ ਪੈਂਦਾ ਜਿਹੜਾ ਵੀ ਲੜ ਅਸੀਂ ਲਾਉਂਦੇ ਹਾਂ। ਪਿੱਛੋਂ ਜੀ ਲੜ ਨੂੰ ਲਾ ਕੇ ਖਿੱਚ ਕੇ ਲਾਉਣਾ ਹੈ। ਨਿਚਲਾ ਪੱਲਾ ਦੇਖੋ ਢਿੱਲਾ ਲੱਗਦਾ ਨਾ ਤੁਹਾਨੂੰ, ਇਹ ਇਸ ਲਈ ਆ ਕਿਉਂਕਿ ਉਹ ਨੀਚੇ ਆ, ਉਹਦਾ ਦਾਇਰਾ ਥੋੜ੍ਹਾ ਘੱਟ ਆ, ਉੱਪਰਲੇ ਲੜ ਦਾ ਦਾਇਰਾ ਜ਼ਿਆਦਾ ਆ, ਤੇ ਇਸ ਲਈ ਉਹਦਾ ਢਿੱਲਾ ਮੱਠਾ ਕੱਪੜਾ ਥੋੜ੍ਹਾ ਪਿੱਛੇ ਕੱਢ ਦੇਣਾ। ਇਹਨਾਂ ਤੁਹਾਡੇ ਦੋਨੋਂ ਲੜ ਬਰਾਬਰ ਟਾਈਟ ਤੇ ਮੋਟੇ ਲੱਗਣਗੇ। ਜਦੋਂ ਵੀ ਮੇਰੇ ਵੀਰੋ ਤੁਸੀਂ ਕਿਸੇ ਵੀ ਸਟਾਈਲ ਦੀ ਦਸਤਾਰ ਸਿੱਖਣੀ ਆ ਤਾਂ ਉਦੋਂ ਤੁਹਾਨੂੰ ਪੂਰੀ ਵੀਡੀਓ ਦੇਖਣੀ ਪਵੇਗੀ, ਕਿਉਂਕਿ ਹਰ ਇੱਕ ਚੀਜ਼ ਨੂੰ ਕਿਸ ਤਰੀਕੇ ਨਾਲ ਕਰਨਾ ਆ, ਕਿਸ ਸਲੀਕੇ ਨਾਲ ਕਰਨਾ ਆ, ਇਹ ਚੀਜ਼ਾਂ ਤੁਹਾਨੂੰ ਉਸ ਵੇਲੇ ਹੀ ਸਮਝਾਈਆਂ ਜਾਂਦੀਆਂ ਨੇ ਜਦੋਂ ਅਸੀਂ ਕਰਦੇ ਹੁੰਦੇ ਆ, ਤੇ ਉਹਨੂੰ ਅੱਗੇ ਪਿੱਛੇ ਨਹੀਂ ਸਮਝਾ ਸਕਦੇ ਅਸੀਂ। ਤੇ ਪਿੱਛੇ ਤੱਕ ਦੇਖੋ ਆਪਾਂ ਸਾਰੇ ਲੜ ਬਰਾਬਰ ਕਰ ਰਹੇ ਹਾਂ ਤੇ ਨਾਲ ਦੀ ਨਾਲ ਦਸਤਾਰ ਦੀ ਸ਼ੇਪ ਬਣਾ ਰਹੇ ਹਾਂ ਗੁਲਾਈ ਦੇ ਵਿੱਚ। ਦਸਤਾਰ ਜ਼ਿਆਦਾ ਆਪਣੀ ਬਾਹਰ ਨਹੀਂ ਆਣੀ, ਕਿਉਂਕਿ ਜਦੋਂ ਅਸੀਂ ਦਸਤਾਰ ਦੀ ਤਹਿ ਲਾਉਂਦੇ ਹਾਂ ਨਾ, ਉਦੋਂ ਦਸਤਾਰ ਦੀ ਜਿਹੜੀ ਫੁਲਾਵਟ ਆ ਉਹ ਸਾਰੀ ਖਤਮ ਹੋ ਜਾਂਦੀ ਆ। ਜਦੋਂ ਅਸੀਂ ਰੇਬ ਕਰਕੇ ਪੂਣੀ ਸਜਾਉਂਦੇ ਹਾਂ, ਜਦੋਂ ਅਸੀਂ ਪੂਣੀ ਕਰਦੇ ਹਾਂ ਨਾ ਦੂਜੀ ਪੂਣੀ, ਉਹਦੇ ਵਿੱਚ ਲੜ ਥੋੜ੍ਹੇ ਜਿਹੇ ਫੁੱਲਵੇਂ ਫੁੱਲਵੇਂ ਰਹਿੰਦੇ ਆ, ਤੇ ਇਹਦੇ ਵਿੱਚ ਲੜ ਕਦੀ ਤੁਹਾਡੇ ਫੁੱਲਣੇ ਨਹੀਂ ਹੈਗੇ, ਕਿਉਂਕਿ ਇਹ ਦਸਤਾਰ ਦੀ ਤਹਿ ਮਾਰਨ ਨਾਲ ਸਾਰੀ ਫੁਲਾਵਟ ਖਤਮ ਹੋ ਜਾਂਦੀ ਹੈ। ਅੱਜ ਤੋਂ 55 ਦਿਨ ਪਹਿਲਾਂ ਜਿਹੜਾ ਅਸੀਂ ਚੈਲੰਜ ਸ਼ੁਰੂ ਕੀਤਾ ਸੀਗਾ 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ, ਮੇਰੇ ਵੀਰੋ ਅੱਜ 55 ਦਿਨ ਹੋ ਗਏ ਨੇ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ 55 ਦਿਨ ਹੋ ਗਏ, ਕਦੋਂ ਅਸੀਂ ਇੰਨਾ ਨੇੜੇ ਆ ਗਏ ਹੋਏ ਹਾਂ। ਤੇ ਇਹਨਾਂ ਵੀਡੀਓ ਦੇ ਵਿੱਚੋਂ ਤੁਹਾਨੂੰ ਕੀ ਕੁਝ ਸਿੱਖਣ ਨੂੰ ਮਿਲਿਆ ਤੇ ਜੇਕਰ ਤੁਹਾਨੂੰ ਕੋਈ ਫਾਇਦਾ ਹੋਇਆ ਸਾਡੀ ਵੀਡੀਓ ਪਾਉਣ ਦਾ ਤਾਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਆ ਤੇ ਅਸੀਂ ਵੀ ਅੱਗੇ ਤੋਂ ਅਲੱਗ-ਅਲੱਗ ਸਟਾਈਲ ਦੀਆਂ ਵੀਡੀਓ ਪਾਉਂਦੇ ਰਹੀਏ ਤੇ ਸਾਡਾ ਹੌਸਲਾ ਵੱਧਦਾ ਇਸ ਚੀਜ਼ ਦੇ ਨਾਲ। ਜਦੋਂ ਸਾਡੇ ਸਬਸਕ੍ਰਾਈਬਰ ਗੇਨ ਹੁੰਦੇ ਨੇ ਤੇ ਜਦੋਂ ਸਾਡੀ ਵੀਡੀਓ ਦੇ ਲਾਈਕ ਵੱਧਦੇ ਨੇ ਤੇ ਕਮੈਂਟ ਜ਼ਿਆਦਾ ਹੁੰਦੇ ਨੇ, ਜਿਹੜੇ ਕਿ ਪੋਜ਼ੀਟਿਵ ਕਮੈਂਟ ਹੀ ਹੁੰਦੇ ਨੇ ਸਾਡੀ ਵੀਡੀਓ 'ਤੇ ਜ਼ਿਆਦਾਤਰ। ਮੇਰੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਵੀਡੀਓ ਦੇਖਦੇ ਨੇ ਰੋਜ਼, ਜਿਹੜੇ ਵੀ ਅਸੀਂ ਵੀਡੀਓ ਪੋਸਟ ਕਰ ਰਹੇ ਹਾਂ, ਤੇ ਜਿਹੜੇ ਬੜੇ ਹੀ ਪਿਆਰੇ ਪਿਆਰੇ ਕਮੈਂਟ ਕਰਦੇ ਨੇ ਸਾਡੀਆਂ ਪੋਸਟਾਂ ਦੇ ਨੀਚੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ। ਤੇ ਸਾਰੇ ਲੜ ਤੁਸੀਂ ਦੇਖੋ ਆਪਣੀ ਦਸਤਾਰ ਨਾਲ ਲਗਭਗ ਹੁਣ ਜਾ ਕੇ ਅੱਧੀ ਹੋਈ ਆ ਦਸਤਾਰ ਆਪਣੀ, ਮਤਲਬ ਕਿ ਅੱਧੀ ਦਸਤਾਰ ਅਸੀਂ ਸਜਾ ਲਈ ਹੋਈ ਆ। ਪੂਣੀ ਨੂੰ ਦੇਖੋ ਨਾਲ ਨਾਲ ਘੁਮਾਉਣਾ ਪੈਣਾ ਹੈ, ਧਿਆਨ ਰੱਖਿਓ ਕਿ ਸਾਡੀ ਪੂਣੀ ਖੁੱਲੇ ਨਾ। ਜੇ ਲੜ ਖੁੱਲ ਗਿਆ ਉਹਨੂੰ ਥੋੜ੍ਹਾ ਔਖਾ ਹੋਊਗਾ ਕਰਨ ਲਈ, ਬਟ ਹੋ ਜਾਊਗਾ ਉਹ, ਪਰ ਔਖਾ ਹੋਊਗਾ ਕਿਉਂਕਿ ਤੈਅ ਮਾਰੀ ਦਸਤਾਰ ਨੂੰ ਦੁਬਾਰਾ ਤੈਅ ਮਾਰ ਲਈ ਨਾ, ਉਸ ਵੇਲੇ ਟਾਈਮ ਜ਼ਿਆਦਾ ਲੱਗ ਜਾਂਦਾ ਉਸ ਚੀਜ਼ ਨੂੰ। ਧਿਆਨ ਤੁਸੀਂ ਜ਼ਿਆਦਾ ਇਸ ਚੀਜ਼ ਵੱਲ ਵੀ ਦੇਣਾ ਆ ਕਿ ਤੁਹਾਡੀ ਪੂਣੀ ਨਾ ਖੁੱਲੇ। ਸਾਰੇ ਲੜ ਤੁਸੀਂ ਖਿੱਚ ਕੇ ਲਾਣੇ ਆ, ਇੱਕੋ ਜਗ੍ਹਾ 'ਤੇ ਰੱਖਣੇ ਆ ਤੇ ਨਿਚਲੇ ਲੜ ਨੂੰ ਥੋੜ੍ਹਾ ਜਿਹਾ ਖੋਲ੍ਹਣਾ ਆ ਤਾਂ ਜੋ ਅਸੀਂ ਦੋ ਲੜ ਦਿਖਾ ਸਕੀਏ। ਦਸਤਾਰ ਦੀ ਜਿਹੜੀ ਸ਼ੇਪ ਆ ਉਹਨੂੰ ਵੀ ਬਰਾਬਰ ਕਰਨਾ ਆ, ਕੋਈ ਵੀ ਲੜ ਤੁਹਾਡਾ ਬਾਹਰ ਨੂੰ ਝਾਤੀ ਨਾ ਮਾਰੇ, ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਨਜ਼ਰ ਆਉਣੇ ਚਾਹੀਦੇ ਨੇ। ਪਿੱਛੇ ਤੱਕ ਸਾਰੇ ਲੜ ਤੁਸੀਂ ਸਾਫ਼ ਕਰਨੇ ਆ, ਨਿਚਲੇ ਲੜ ਨੂੰ ਥੋੜ੍ਹਾ ਬਾਹਰ ਕੱਢ ਕੇ ਲਾਣਾ ਆ। ਇਹਦੇ ਨਾਲ ਦਸਤਾਰ ਜਿਹੜੀ ਆ ਉਹਦੇ ਵਿੱਚ ਲੜਾਂ ਦੀ ਗਿਣਤੀ ਵੱਧ ਜਾਵੇਗੀ ਤੇ ਆਪਾਂ ਪਿੱਛੇ ਤੱਕ ਸਹੀ ਕਰਕੇ ਲਾਣੇ ਆ ਲੜ ਸਾਰੇ, ਤੇ ਗੈਪ ਆ ਜਿਹੜਾ ਉਹਨਾਂ ਦਾ ਬਰਾਬਰ ਰੱਖਣਾ ਆ। ਹੁਣ ਇਸ ਜਗ੍ਹਾ ਤੋਂ ਤੁਹਾਡੇ ਲੜ ਆ ਨਾ ਜਿਹੜੇ ਉਹ ਸਿਰ ਦੇ ਨਾਲ ਲੱਗਣੇ ਸ਼ੁਰੂ ਹੋ ਜਾਣੇ ਨੇ, ਕਿਉਂਕਿ ਇਹ ਉੱਪਰ ਨੂੰ ਜਾਣੀ ਸ਼ੁਰੂ ਹੋ ਜਾਵੇਗੀ ਦਸਤਾਰ। ਜਿੱਦਾਂ ਆਪਾਂ ਸਜਾਉਂਦੇ ਹੁੰਦੇ ਨਾ ਪਿਓਰ ਪਟਿਆਲਾ ਸ਼ਾਹੀ ਦਸਤਾਰ, ਥੋੜ੍ਹੀ ਜਿਹੀ ਸ਼ੇਪ ਉੱਦਾਂ ਦੀ ਹੋ ਜਾਵੇਗੀ ਉੱਪਰੋਂ ਜੀ, ਤੇ ਬਹੁਤ ਘੱਟ ਹੀ ਸਿਰ ਦਿਖੂਗਾ ਉੱਪਰੋਂ। ਵੈਸੇ ਤਾਂ ਮੈਂ ਹੁਣ ਤੱਕ ਜਿਹੜੀਆਂ ਵੀਡੀਓ ਤੁਸੀਂ ਕਹਿ ਰਹੇ ਹੋ ਉਹਨਾਂ ਸਾਰੀਆਂ ਵੀਡੀਓ ਦੇ ਟਿਊਟੋਰੀਅਲ ਪਾ ਰਿਹਾ ਮੇਰੇ ਵੀਰੋ। ਜਿੱਦਾਂ ਮੈਂ ਕੱਲ੍ਹ ਪਾਈ ਸੀ ਜੱਸੀ ਗਿੱਲ ਵੀਰ ਵਰਗੀ ਮੋਰਨੀ ਦਸਤਾਰ ਦਾ ਟਿਊਟੋਰੀਅਲ ਪਾਇਆ ਸੀਗਾ, ਤੇ ਅੱਗੇ ਵੀ ਜਿਹੜੀਆਂ ਵੀ ਤੁਸੀਂ ਟਿਊਟੋਰੀਅਲ ਦੀ ਡਿਮਾਂਡ ਕੀਤੀ, ਸਿੱਧੂ ਮੂਸੇਵਾਲਾ ਵੀਰ, ਇੰਦਰਜੀਤ ਨਿੱਕੂ style, Tarsem Jassar style, Diljit Dosanjh style, ਨਿਰਵੈਰ ਪੰਨੂ ਸਟਾਈਲ, ਜਿਹੜੇ ਵੀ ਮੇਰੇ ਵੀਰਾਂ ਦੀ ਤੁਸੀਂ ਦਸਤਾਰਾਂ ਦੀ ਵੀਡੀਓ ਡਿਮਾਂਡ ਕੀਤੀ ਹੈ, ਉਹਨਾਂ ਦੀ ਸਾਰਿਆਂ ਦੀ ਦਸਤਾਰਾਂ ਦੀ ਵੀਡੀਓ ਪਾ ਚੁੱਕਾ ਹੋਇਆ। ਤੇ ਜੇਕਰ ਕੋਈ ਰਹਿ ਗਿਆ ਹੋਵੇ ਤਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਦਿਓ, ਕਿਉਂਕਿ ਅਸੀਂ ਸਾਰਿਆਂ ਦੇ ਹੀ ਕਮੈਂਟ ਪੜ੍ਹਦੇ ਹੁੰਦੇ ਆ ਤੇ ਕੋਸ਼ਿਸ਼ ਕਰਦੇ ਹੁੰਦੇ ਆ ਜਿਹੜੇ ਮੇਰੇ ਵੀਰ ਕਿਸੇ ਵੀ ਦਸਤਾਰ ਦਾ ਟਿਊਟੋਰੀਅਲ ਮੰਗ ਰਹੇ ਨੇ, ਉਹਨੂੰ ਜਲਦੀ ਤੋਂ ਜਲਦੀ ਪੋਸਟ ਕਰੀਏ। ਬਟ ਜਿਹੜੇ ਮੇਰੇ ਵੀਰ ਤੁਹਾਡੇ ਤੋਂ ਪਹਿਲਾਂ ਕਮੈਂਟ ਕਰ ਚੁੱਕੇ ਨੇ ਕਿਸੇ ਦਸਤਾਰ ਦੀ ਵੀਡੀਓ ਬਾਰੇ, ਤਾਂ ਉਹਨਾਂ ਲਈ ਜਿਹੜੀ ਵੀਡੀਓ ਉਹ ਪਹਿਲਾਂ ਪੋਸਟ ਹੋਵੇਗੀ। ਜਿਹੜੀ ਤੁਸੀਂ ਕਮੈਂਟ ਕਰੋਗੇ ਉਹ ਪੋਸਟ ਜ਼ਰੂਰ ਹੋਵੇਗੀ, ਬਸ ਤੁਹਾਨੂੰ ਥੋੜ੍ਹਾ ਵੇਟ ਕਰਨਾ ਪੈਣਾ ਆ, ਕਿਉਂਕਿ ਜਿਹੜੀ ਵੀਡੀਓ ਮੈਂ ਪਹਿਲਾਂ ਸੋਚੀ ਹੋਈ ਆ ਜਾਂ ਪਹਿਲਾਂ ਬਣਾਈ ਹੋਈ ਆ ਤੁਹਾਡੇ ਕਮੈਂਟ ਕਰਨ ਤੋਂ ਪਹਿਲਾਂ, ਪੋਸਟ ਅਸੀਂ ਉਹੀ ਕਰਨੀ ਆ। ਤੇ ਹੁਣ ਦੁਬਾਰਾ ਗੱਲਬਾਤ ਕਰਦੇ ਹਾਂ ਦਸਤਾਰ ਦੀ। ਦਸਤਾਰ ਦੀ ਜਿਹੜੀ ਸ਼ੇਪ ਆ, ਤੁਹਾਡੀ ਦੋਨਾਂ ਪਾਸਿਓਂ ਲਗਭਗ ਬਰਾਬਰ ਬਾਹਰ ਨੂੰ ਆਉਣੀ ਚਾਹੀਦੀ ਆ। ਨੀਚਲੇ ਹਿੱਸੇ ਤੇ ਹਮੇਸ਼ਾ ਤੁਹਾਡਾ ਲੜ ਟਾਈਟ ਹੋਣਾ ਚਾਹੀਦਾ, ਇਹਦੇ ਨਾਲ ਨੀਚੇ ਲੜ ਢਿੱਲੇ ਨਹੀਂ ਆਉਂਦੇ। ਫਿਰ ਉੱਪਰਲੇ ਪਾਸੇ ਵੀ ਤੁਹਾਡਾ ਲੜ ਟਾਈਟ ਰਹੇਗਾ ਤੇ ਦਸਤਾਰ ਦੀ ਸ਼ੇਪ ਵੀ ਜਿਹੜੀ ਉਹ ਬਰਾਬਰ ਬਣੇਗੀ। ਦੇਖੋ ਆਪਾਂ ਕਿੰਨਾ ਥੋੜ੍ਹਾ ਜਿਹਾ ਲੜ ਨੂੰ ਖੋਲ੍ਹ ਰਹੇ ਹਾਂ ਨਾ ਮੋਹਲੇ ਹਿੱਸੇ ਤੋਂ, ਕਿਉਂਕਿ ਆਪਣੇ ਪੇਚਾਂ ਦਾ ਗੈਪ ਜ਼ਿਆਦਾ ਉੱਪਰ ਜਾ ਕੇ ਘਟ ਰਿਹਾ ਹੈ ਥੋੜ੍ਹਾ ਜਿਹਾ। ਉਹ ਇਸ ਗੱਲ ਕਾਰਨ ਆ ਰਿਹਾ ਕਿਉਂਕਿ ਜਦੋਂ ਆਪਾਂ ਇਹ 10 ਮੀਟਰ ਦੀ ਦਸਤਾਰ ਲਈ ਨਾ, ਇਹ ਹਲਕਾ ਕੱਪੜਾ ਹੋਣ ਕਾਰਨ ਇਹਦੇ ਘੁਮਾਅ ਜ਼ਿਆਦਾ ਆ ਗਿਆ ਕਿ ਜ਼ਿਆਦਾ ਦਸਤਾਰ ਘੁੰਮ ਗਈ ਤੇ ਦਸਤਾਰ ਜ਼ਿਆਦਾ ਉੱਪਰ ਨੂੰ ਚੱਲ ਗਈ ਖੱਬੇ ਪਾਸਿਓਂ। ਤੇ ਇਹ ਚੀਜ਼ ਇੱਕ ਤਰ੍ਹਾਂ ਸਾਡੇ ਲਈ ਇੱਕ ਤਰ੍ਹਾਂ ਦਾ ਇਹ ਐਕਸਪੈਰੀਮੈਂਟ ਸੀਗਾ, ਜਿਹਦੇ ਵਿੱਚ ਅੱਜ ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਜੇਕਰ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਇਸ ਦਸਤਾਰ ਨੂੰ ਸਜਾਉਣ ਵੇਲੇ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਅੱਗੇ ਤੋਂ ਜਦੋਂ ਕੋਈ ਦਸਤਾਰ ਸਜਾਵਾਂਗੇ ਨਾ ਇਹੋ ਜਿਹੀ, ਤਾਂ ਉਹਦੇ ਵਿੱਚ ਦੂਰ ਕਰਾਂਗੇ ਉਸ ਚੀਜ਼ ਨੂੰ। ਤੇ ਤੁਹਾਨੂੰ ਮੈਂ ਇੱਕ ਵੀਡੀਓ ਦਊਂਗਾ ਜਿਹਦੇ ਵਿੱਚ ਦਲਜੀਤ ਦੋਸਾਂਝ ਵੀਰ ਵਰਗੀ ਦਸਤਾਰ ਸਜਾ ਕੇ ਦਿਖਾਵਾਂਗੇ ਤੁਹਾਨੂੰ, ਜਿਹੜੀ ਉਹਨਾਂ ਨੇ ਇਹੋ ਜਿਹੀ ਦਸਤਾਰ ਸਜਾਈ ਹੁੰਦੀ ਹੈ, ਉਹਦੇ ਵਿੱਚ ਸ਼ੇਪ ਆ ਜਿਹੜੀ ਅਲੱਗ ਹੁੰਦੀ ਹੈ ਉਹਨਾਂ ਦੀ, ਉਹਦੇ ਲਈ ਤੁਹਾਨੂੰ ਅਲੱਗ ਵੀਡੀਓ ਪੋਸਟ ਕਰਕੇ ਦਵਾਂਗਾ ਮੈਂ। ਇਸ ਲਈ ਸਾਡੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਆਪਾਂ ਵੀਡੀਓ ਪੋਸਟ ਕਰਾਂਗੇ ਉਹ ਵਾਲੀ, ਤਾਂ ਤੁਹਾਨੂੰ ਵੀਡੀਓ ਆਟੋਮੈਟਿਕਲੀ ਸ਼ੋਅ ਹੋ ਜਾਵੇਗੀ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਏਗਾ ਤੇ ਬੈਲ ਆਈਕਨ ਨੂੰ ਕਲਿੱਕ ਕੀਤਾ ਹੋਏਗਾ। ਸਾਰੇ ਲੜ ਤੁਸੀਂ ਦੇਖੋ ਆਪਾਂ ਪਿੱਛੇ ਤੱਕ ਸਾਫ਼ ਕਰਕੇ ਖਿੱਚ ਕੇ ਲਗਾ ਰਹੇ ਹਾਂ। ਤੇ ਧਿਆਨ ਰੱਖਿਓ ਕਿ ਖਿੱਚ ਕੇ ਲਾਉਣ ਦਾ ਫਾਇਦਾ ਹੈ ਕਿ ਆਪਣੇ ਦਸਤਾਰ ਦੇ ਲੜ ਆਪਣੀ ਜਗ੍ਹਾ ਤੇ ਟਿਕੇ ਰਹਿਣਗੇ ਤੇ ਕਿਸੇ ਲੜ ਦੇ ਵਿੱਚ ਸਪੇਸ ਘੱਟ ਵੱਧ ਨਹੀਂ ਹੋਏਗੀ। ਜੇ ਘੱਟ ਵੱਧ ਹੋਵੇ ਤਾਂ ਉਹਨੂੰ ਖਿੱਚ ਕੇ ਨੀਚੇ ਕਰ ਲੈਣਾ ਇਸ ਤਰੀਕੇ ਨਾਲ। ਸਾਰੇ ਪੇਚ ਤੁਸੀਂ ਪਿੱਛੇ ਤੱਕ ਬਰਾਬਰ ਕਰਕੇ ਲਾਣੇ ਆ। ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਜਦੋਂ ਅਸੀਂ ਦੂਜਾ ਸ਼ੀਸ਼ਾ ਦੇਖਾਂਗੇ ਨਾ, ਉਦੋਂ ਦੂਰ ਕਰਾਂਗੇ। ਇੱਕ ਛੋਟੀ ਜਿਹੀ ਗੱਲਬਾਤ ਮੈਂ ਹੋਰ ਤੁਹਾਡੇ ਨਾਲ ਕਰਨੀ ਆ। ਕਈ ਮੇਰੇ ਵੀਰ ਜਿਹੜੇ ਨਵੇਂ ਆ ਰਹੇ ਨੇ ਸਾਡੇ ਚੈਨਲ ਤੇ, ਉਹ ਨਾ ਮੈਂ ਜਿਹੜੀ ਪਿਛਲੇ 54 ਦਿਨਾਂ ਦੇ ਵਿੱਚ ਵੀਡੀਓ ਪੋਸਟ ਕੀਤੀਆਂ, ਉਹ ਵੀਡੀਓ ਉਹਨਾਂ ਨੇ ਦੇਖੀਆਂ ਨਹੀਂ ਹੈਗੀਆਂ, ਤੇ ਜਿਹੜੀਆਂ ਵੀਡੀਓ ਮੈਂ ਪੋਸਟ ਕਰ ਦਿੱਤੀਆਂ ਹੋਈਆਂ ਨੇ 55 ਦਿਨ ਦੇ ਵਿੱਚ ਵਿੱਚ, ਉਹਨਾਂ ਦੀ ਡਿਮਾਂਡ ਕਰ ਰਹੇ ਨੇ ਉਹ, ਠੀਕ ਹੈ। ਤੇ ਮੇਰੇ ਵੀਰੋ ਉਹਨਾਂ ਲਈ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਪਹਿਲਾਂ ਮੇਰੀ ਵੀਡੀਓ ਦੇ ਜਿਹੜੀਆਂ ਵੀ ਵੀਡੀਓ ਪਾਈਆਂ ਉਹਨਾਂ ਨੂੰ ਇੱਕ ਵਾਰੀ ਦੇਖ ਲਓ ਕਿ ਉਹਨਾਂ ਵਿੱਚ ਕਿਤੇ ਤੁਹਾਡੀ ਜਿਹੜੀ ਡਿਮਾਂਡ ਕਰ ਰਹੇ ਹੋ ਉਹਦੀ ਵੀਡੀਓ ਤਾਂ ਨਹੀਂ ਮੈਂ ਪੋਸਟ ਕੀਤੀ ਹੋਈ। ਤੁਸੀਂ ਕਮੈਂਟ ਬਾਅਦ 'ਚ ਕਰਿਆ ਕਰੋ, ਥੋੜ੍ਹਾ ਜਿਹਾ ਪਹਿਲਾਂ ਦੇਖ ਲਿਆ ਕਰੋ, ਕਿਉਂਕਿ 55 ਦਿਨ 'ਚ ਮੈਂ ਅਲੱਗ-ਅਲੱਗ ਹੀ ਦਸਤਾਰ ਦੀ ਵੀਡੀਓ ਸਜਾ ਕੇ ਦਿਖਾਈ ਹੈ ਤੁਹਾਨੂੰ, ਕਦੀ ਕੋਈ ਸੇਮ ਵੀਡੀਓ ਨਹੀਂ ਪਾਈ ਹਾਲੇ ਤੱਕ ਮੈਂ, ਨਾ ਹੀ ਪੋਸਟ ਕਰਾਂਗਾ ਜਦ ਤੱਕ ਸਾਰੇ ਸਟਾਈਲ ਇੱਕ ਵਾਰੀ ਕੰਪਲੀਟ ਨਹੀਂ ਹੋ ਜਾਂਦੇ।
ਤੇ ਇਹਦੇ ਵਿੱਚ ਮੈਂ ਤੁਹਾਨੂੰ ਅਲੱਗ-ਅਲੱਗ ਸਟਾਈਲ ਦੇ ਪਰਨੇ ਵੀ ਸਿਖਾ ਰਿਹਾ ਆ, ਦਸਤਾਰਾਂ ਵੀ ਸਿਖਾ ਰਿਹਾ ਆ, ਕਿ ਸੈਲੀਬ੍ਰਿਟੀ ਜਿਹੜੇ ਨੇ, ਜਿਹੜੇ ਸਾਡੇ ਐਕਟਰ ਤੇ ਗੀਤਕਾਰ ਨੇ ਉਹਨਾਂ ਵਰਗੀਆਂ ਵੀ, ਤੇ ਅੱਗੇ ਜਿਹੜੇ ਸਾਡੇ ਕਥਾਵਾਚਕ ਨੇ ਕਈ, ਉਹਨਾਂ ਵਰਗੀਆਂ ਵੀ ਦਸਤਾਰਾਂ ਦੀ ਵੀਡੀਓ ਦਊਂਗਾ ਤੁਹਾਨੂੰ ਮੈਂ। ਇਸ ਲਈ ਸਾਡੇ ਚੈਨਲ ਤੇ ਜੁੜੇ ਰਹੋ। ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਇਹਨਾਂ ਵੀਡੀਓ ਨੂੰ ਜਲਦੀ ਤੋਂ ਜਲਦੀ ਲੈ ਕੇ ਆਉਣ ਦੀ ਆ। ਤੇ ਜੇਕਰ ਤੁਹਾਨੂੰ ਕਿਸੇ ਕਥਾਵਾਚਕ ਜਾਂ ਜਿਹੜੇ ਆਪਣੇ ਸਿੰਘ ਸਾਹਿਬਾਨ ਨੇ ਉਹਨਾਂ ਵਰਗੀ ਦਸਤਾਰ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਉਹ ਵੀ ਕਮੈਂਟ ਕਰ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਵਰਗੀ ਵੀ ਦਸਤਾਰ ਸਜਾ ਕੇ ਦਿਖਾਉਣ ਦੀ। ਤੇ ਮੇਰੇ ਵੀਰੋ, ਹੁਣ ਅਸੀਂ ਲਗਾਉਣਾ ਹੈ ਆਖਰੀ ਲੜ। ਇਹਦੇ ਲਈ ਤੁਸੀਂ ਦੇਖੋ ਆਪਾਂ ਲੜ ਨੂੰ ਖਿੱਚ ਕੇ ਲਗਾਉਣਾ ਆ, ਤੇ ਇਹਦੇ ਤੁਸੀਂ ਦੋ ਲੜ ਨਹੀਂ ਬਣਾਉਣੇ। ਇਹਦੇ ਵਿੱਚ ਤੁਹਾਡਾ ਲੜ ਟਾਈਟ ਹੋਣਾ ਜ਼ਰੂਰੀ ਆ, ਦੋਨਾਂ ਸਾਈਡਾਂ ਤੋਂ ਅੱਖਾਂ ਬਰਾਬਰ ਢੱਕਦਾ ਹੋਣਾ ਜ਼ਰੂਰੀ ਆ, ਤੇ ਪੱਲਾ ਤੁਹਾਡਾ ਢਿੱਲਾ ਨਾ ਹੋਵੇ, ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਆ। ਦੋਨਾਂ ਸਾਈਡਾਂ ਤੋਂ ਤੁਸੀਂ ਦੇਖੋ ਇਸ ਜਗ੍ਹਾ ਤੇ ਤੁਹਾਡੇ ਡੁੰਗ ਨਹੀਂ ਪੈਣਾ ਚਾਹੀਦਾ, ਅੱਖਾਂ ਦੋਨੇ ਬਰਾਬਰ ਢੱਕੀਆਂ ਹੋਣੀਆਂ ਚਾਹੀਦੀਆਂ ਨੇ। ਲੜ ਨੂੰ ਖਿੱਚ ਕੇ ਐਨ ਸੈਂਟਰ ਦੇ ਵਿੱਚ ਲਾਣਾ ਆ, ਜਿੱਥੇ ਤੁਹਾਡੇ ਲੜ ਘੁੰਮ ਰਹੇ ਨੇ ਇਸ ਲੜ ਨੂੰ ਵੀ ਉੱਥੇ ਹੀ ਲਾਣਾ ਆ। ਧਿਆਨ ਰੱਖਿਓ, ਆਖਰੀ ਲੜ ਤੁਹਾਡਾ ਜਿੱਥੇ ਖਤਮ ਹੋਊਗਾ ਐਜ਼ it is ਮੈਂ ਤੁਹਾਨੂੰ ਉੱਥੇ ਸਹੀ ਤਰੀਕੇ ਨਾਲ ਲਾ ਕੇ ਦਿਖਾਊਂਗਾ। ਪਿਛਲੀ ਵਾਰ ਜਦੋਂ ਅਸੀਂ ਦਸਤਾਰ ਸਜਾਈ ਸੀ ਉਹਦਾ ਲੜ ਆਪਣਾ ਪਿੱਛੇ ਗਿਆ ਸੀ ਤਾਂ ਅਸੀਂ ਉਹਨੂੰ ਪਿੱਛੇ ਅੰਦਰ ਦੇਤਾ ਸੀਗਾ, ਤੇ ਹੁਣ ਇਹ ਲੜ ਆਪਣਾ ਉੱਪਰ ਖਤਮ ਹੋਇਆ ਤੇ ਇਹਨੂੰ ਮੋਹਰੇ ਇਸ ਤਰੀਕੇ ਨਾਲ ਦਿਖਾ ਕੇ ਥੋੜ੍ਹਾ ਪਿੱਛੇ ਜਾ ਕੇ ਉੱਪਰ ਹੀ ਦਸਤਾਰ ਦੇ ਅੰਦਰ ਦੇ ਦੇਣਾ ਹੈ। ਕਿਉਂਕਿ ਮੈਂ ਬਥੇਰੇ ਆਪਣੇ ਰਾਗੀ ਸਿੰਘ ਹੁੰਦੇ ਨੇ ਜਿਹੜੇ ਕਈ ਸਿੰਘ ਦਸਤਾਰਾਂ ਸਜਾਉਂਦੇ ਨੇ ਨਾ ਇਹੋ ਜਿਹੀਆਂ, ਉਹਨਾਂ 'ਚੋਂ ਕਈਆਂ ਨੇ ਲੜ ਉੱਪਰ ਵੀ ਦਿੱਤਾ ਹੁੰਦਾ ਆ ਤੇ ਕਈਆਂ ਨੇ ਲੜ ਪਿੱਛੇ ਵੀ ਦਿੱਤਾ ਹੁੰਦਾ ਆ। ਤੇ ਇਹ ਤੁਹਾਡੀ ਦਸਤਾਰ ਦੀ ਲੈਂਥ ਤੇ ਡਿਪੈਂਡ ਕਰਦਾ ਹੁੰਦਾ ਆ ਕਿ ਤੁਹਾਡੀ ਦਸਤਾਰ ਕਿੱਥੇ ਜਾ ਕੇ ਸੰਪੂਰਨ ਹੋਵੇਗੀ। ਇਸ ਤਰੀਕੇ ਨਾਲ ਆਪਣੀ ਦਸਤਾਰ ਆ ਜਿਹੜੀ ਕੰਪਲੀਟ ਆ, ਇਹਦੇ ਵਿੱਚ ਕੋਈ ਵੀ ਚੀਜ਼ ਅਸੀਂ ਲੁਕੋਈ ਨਹੀਂ, ਤੁਹਾਨੂੰ ਸਾਰੀਆਂ ਚੀਜ਼ਾਂ ਅਸੀਂ ਡੀਪਲੀ ਸਮਝਾਈਆਂ ਆ ਤਾਂ ਜੋ ਤੁਸੀਂ ਵੀ ਇਸ ਤਰੀਕੇ ਨਾਲ ਦਸਤਾਰ ਸਜਾ ਸਕੋ। ਇਹ F74 ਕੱਪੜਾ ਆ, ਬੜਾ ਹਲਕਾ ਕੱਪੜਾ ਹੁੰਦਾ ਸਜਾਉਣ ਦੇ ਵਿੱਚ, ਤੇ ਲੈਂਥ ਵੀ ਇਹਦੀ 10 ਮੀਟਰ ਆ। ਘੁਮਾ ਜ਼ਰੂਰ ਜ਼ਿਆਦਾ ਆ ਬਟ ਇਹ ਜ਼ਿਆਦਾ ਹੈਵੀ ਨਹੀਂ ਬਣੀ ਦਸਤਾਰ। ਆਪਾਂ ਬੇਸ ਵੀ ਦੇਖੋ 1.75 ਮੀਟਰ ਦਾ ਸਜਾਇਆ, ਤੇ ਦੇਖੋ ਆਪਾਂ ਲੜ ਵੀ ਦੇਖੋ ਕਿੱਥੇ ਦਿੱਤਾ ਦਸਤਾਰ ਜ਼ਿਆਦਾ ਹੈਵੀ ਨਹੀਂ ਨਾ ਲੱਗਦੀ ਪਈ ਆਪਾਂ ਨੂੰ, ਇਹ ਪਤਲਾ ਕੱਪੜਾ ਹੋਣ ਦਾ ਕਾਰਨ ਹੈ ਇਹ। ਮੈਨੂੰ ਨਹੀਂ ਜੇ ਲੱਗਦਾ ਤੁਹਾਨੂੰ ਕਿ ਇੰਨਾ ਡੀਪਲੀ ਸਮਝਾਉਂਦਾ ਹੋਊਗਾ ਦਸਤਾਰਾਂ ਨੂੰ। ਤੇ ਹੁਣ ਦੇਖੋ ਇੱਕ ਮਧੂਮੱਖੀ ਆ ਕੇ ਮੈਨੂੰ ਲੱਗਦਾ ਪਤਾ ਨਹੀਂ ਕਿਹੜਾ ਸ਼ਹਿਦ ਕੱਢਣ ਲੱਗੀ ਹੋਈ ਸੀਗੀ ਇਸ ਜਗ੍ਹਾ ਤੋਂ, ਕਿਉਂਕਿ ਇੱਦਾਂ ਦੇ ਰੰਗਾਂ 'ਤੇ ਆ ਕੇ ਬਹਿੰਦੀਆਂ ਹੁੰਦੀਆਂ ਮੱਖੀਆਂ। ਤੇ ਹੁਣ ਤੁਸੀਂ ਮੇਰੇ ਵੀਰੋ ਸਲਾਈ ਫੇਰ ਕੇ ਸਾਰੇ ਪੇਚਾਂ ਨੂੰ ਇੱਕ ਇੱਕ ਕਰਕੇ ਸਾਫ਼ ਕਰਨਾ ਆ, ਤੇ ਦੂਜੇ ਸ਼ੀਸ਼ੇ ਨਾਲ ਵੀ ਦੇਖ ਕੇ ਸਾਰੇ ਲੜਾਂ ਨੂੰ ਸਾਫ਼ ਕਰ ਸਕਦੇ ਹੋ ਪਿੱਛੋਂ ਜੀ। ਉੱਪਰੋਂ ਜੀ ਅਸੀਂ ਸਿਰ ਨੂੰ ਵੀ ਢੱਕਣਾ ਹੈ ਥੋੜ੍ਹਾ ਜਿਹਾ, ਕਿਉਂਕਿ ਧਿਆਨ ਰੱਖਣਾ ਜ਼ਰੂਰੀ ਆ। ਕਈ ਵਾਰ ਇਹ ਹੁੰਦਾ ਸਾਨੂੰ ਸਿਰ ਢੱਕਣ ਦੀ ਲੋੜ ਨਹੀਂ ਪੈਂਦੀ, ਕਈ ਵਾਰ ਲੜ ਆਪਾਂ ਥੋੜ੍ਹਾ ਜਿਹਾ ਇੱਧਰ ਉੱਧਰ ਲਾ ਲਈਏ ਤਾਂ ਖੋਲ੍ਹ ਕੇ ਲੜ ਨੂੰ ਵਿਛਾਉਣਾ ਜ਼ਰੂਰੀ ਹੁੰਦਾ। ਉੱਪਰੋਂ ਜੀ ਸਾਰੇ ਪੇਚਾਂ ਦਾ ਗੈਪ ਜਿਹੜਾ ਬਰਾਬਰ ਕਰਕੇ ਤੁਸੀਂ ਮੇਨਟੇਨ ਕਰਨਾ ਆ। ਆਪਣੀ ਇਸ ਪੂਰੀ ਦਸਤਾਰ ਦੇ ਤੁਸੀਂ ਦੇਖੋ ਬਣੇ 26 ਲੜ, 27ਵਾਂ ਜਿਹੜਾ ਲੜ ਆ ਅਸੀਂ ਉਹ ਵਿੱਚ ਦਿੱਤਾ ਆ, ਉਹ ਪੂਰਾ ਨਹੀਂ ਬਣਿਆ, ਉਹ ਅਸੀਂ ਸੈਂਟਰ 'ਚ ਜਾ ਕੇ ਵਿੱਚ ਦੇ ਦਿੱਤਾ ਹੋਇਆ, ਕਿਉਂਕਿ ਉਹ ਲੜ ਅੱਧਾ ਹੀ ਬਣਿਆ ਹੈ। ਜਦੋਂ ਅਸੀਂ ਦੂਜੇ ਸ਼ੀਸ਼ੇ ਨਾਲ ਤੁਹਾਨੂੰ ਦਿਖਾਵਾਂਗੇ ਨਾ ਉਦੋਂ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਵੇਗਾ। ਹੁਣ ਆਪਾਂ ਦੂਜੇ ਸ਼ੀਸ਼ੇ ਨਾਲ ਉੱਪਰੋਂ ਹੀ ਦੇਖਾਂਗੇ ਦਸਤਾਰ ਜੇ ਕੋਈ ਕਮੀ ਪੇਸ਼ੀ ਆ, ਉੱਪਰਲੇ ਲੜਾਂ 'ਚ ਜੇ ਕੋਈ ਵੱਟ ਆ। ਆਹ ਦੇਖੋ ਅੱਧੀ ਜਗ੍ਹਾ ਤੇ ਲਾਤਾ ਨਾ ਅਸੀਂ, ਇਸ ਤਰੀਕੇ ਨਾਲ ਤੁਸੀਂ ਵੀ ਲਾਣਾ, ਲੜ ਦੇ ਵਿੱਚ ਕੋਈ ਵੀ ਵੱਟ ਨਹੀਂ ਹੋਣਾ। ਪਿਛਲੇ ਹਿੱਸੇ ਤੱਕ ਤੁਸੀਂ ਸਾਰੇ ਲੜ ਬਰਾਬਰ ਕਰ ਲੈਣੇ ਨੇ ਇੱਕ ਤਰ੍ਹਾਂ ਜਿੰਨੇ ਹੋ ਸਕਣ, ਕਿਉਂਕਿ ਦੇਖੋ ਉੱਪਰ ਨੂੰ ਜਾ ਕੇ ਨਾ ਥੋੜ੍ਹੇ ਲੜਾਂ ਦੀ ਜਿਹੜੀ ਸਪੇਸ ਆ ਉਹ ਘੱਟ ਗਈ ਹੋਈ ਆ ਆਪਣੀ। ਉਹ ਇਸ ਲਈ ਹੋ ਗਿਆ ਕਿਉਂਕਿ ਹਲੇ ਸਾਨੂੰ ਪੂਰਾ ਹਲੇ ਐਸਟੀਮੇਟ ਨਹੀਂ ਸੀਗਾ ਇਹਦੇ ਲੜ ਕਿੰਨੇ ਬਣਨੇ ਨੇ।
ਚਾਹੁੰਦਾ ਤਾਂ ਮੈਂ ਇਸ ਦਸਤਾਰ ਨੂੰ ਦੁਬਾਰਾ ਪੂਰੀ ਨੂੰ ਸਜਾ ਸਕਦਾ ਸੀਗਾ ਪ੍ਰੋਪਰ ਇਹਦੇ ਲੜਾਂ ਦਾ ਗੈਪ ਬਣਾ ਕੇ, ਬਟ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਜਦੋਂ ਤੁਸੀਂ ਵੀ ਪਹਿਲੀ ਵਾਰ ਇੱਦਾਂ ਦਸਤਾਰ ਸਜਾਓਗੇ ਨਾ, ਤਾਂ ਕਈ ਕਮੀ ਪੇਸ਼ੀਆਂ ਤੁਹਾਡੇ 'ਚ ਵੀ ਆ ਸਕਦੀਆਂ ਆ। ਬਟ ਪਹਿਲੀ ਵਾਰ ਸਜਾਉਣ ਵੇਲੇ ਕੁਛ ਨਾ ਕੁਛ ਰਹਿ ਜਾਂਦਾ ਹੁੰਦਾ ਬੰਦੇ ਕੋਲੋਂ। ਤੇ ਹੁਣ ਉੱਪਰੋਂ ਜੀ ਵੀ ਤੁਸੀਂ ਇੱਕ ਇੱਕ ਕਰਕੇ ਪੇਚਾਂ ਨੂੰ ਸਾਫ਼ ਕਰ ਲੈਣਾ, ਪਿੱਛੇ ਤੱਕ ਸਾਰੇ ਲੜ ਤੁਹਾਡੇ ਸਾਫ਼ ਹੋ ਜਾਣ। ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਵੇ ਤਾਂ ਤੁਸੀਂ ਉਹਨੂੰ ਹੁਣੇ ਦੂਰ ਕਰਨਾ ਆ। ਤੇ ਉੱਪਰੋਂ ਜੀ ਸਿਰ ਨੂੰ ਵੀ ਢੱਕਾਂਗੇ, ਧਿਆਨ ਨਾਲ ਰੱਖਣਾ ਹੈ ਕਿ ਸਾਰੇ ਲੜ ਤੁਹਾਡੇ ਬਰਾਬਰ ਨੇ। ਉੱਪਰ ਦੇਖ ਲਓ ਆਪਣੇ ਕਿੰਨੇ ਕੁ ਲੜ ਨੇ ਤੇ ਖੱਬੇ ਪਾਸੇ ਆਪਣੇ ਟੋਟਲ 26 ਲੜ ਨੇ। ਤੇ ਉੱਪਰੋਂ ਹੀ ਪੱਲੇ ਨੂੰ ਖਿੱਚ ਕੇ, ਜਿਹੜਾ ਅਸੀਂ ਪਿੱਛੇ ਦਿੱਤਾ ਸੀਗਾ ਉਹਨੂੰ ਖਿੱਚ ਕੇ ਇਸ ਤਰੀਕੇ ਨਾਲ ਖੋਲ੍ਹ ਲੈਣਾ ਹੈ। ਖੋਲ੍ਹ ਕੇ ਸਿਰ ਤੇ ਵਿਛਾ ਕੇ ਦੋਨਾਂ ਪਾਸੇ ਉਹਦੀ ਅੰਦਰ ਕਰ ਦੇਣਾ ਹੈ। ਅੱਜ ਤੁਹਾਨੂੰ ਅਸੀਂ Gurmukhi dastar ਇੱਕ ਦੇ ਦੋ ਦੋ ਪੇਚਾਂ ਵਾਲੀ ਸਜਾ ਕੇ ਦਿਖਾਤੀ ਹੋਈ ਆ, ਤੇ ਅੱਗੇ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਦੇ ਤਿੰਨ ਤਿੰਨ ਜਾਂ ਚਾਰ ਚਾਰ ਪੇਚਾਂ ਵਾਲੀ ਦਸਤਾਰ ਦੀ ਵੀਡੀਓ ਦੇਣ ਦੀ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਮੇਰੇ ਵੀਰੋ ਜੁੜੇ ਰਹੋ ਤੇ ਅਸੀਂ ਵੀ ਰੋਜ਼ ਤੁਹਾਡੇ ਲਈ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸਾਡੀ ਸਪੋਰਟ ਕਰਦੇ ਰਹੋ, ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ ਜਿਨ੍ਹਾਂ ਨੂੰ ਦਸਤਾਰ ਸਿੱਖਣੀ ਚਾਹੀਦੀ ਆ। ਤੇ ਸਿਲਾਈ ਨਾਲ ਤੁਸੀਂ ਦੇਖੋ, ਆਪਾਂ ਦੇਖਿਆ ਕਿ ਕੱਪੜਾ ਜਿੱਥੋਂ ਬਾਹਰ ਆ ਰਿਹਾ ਨਾ, ਚੰਗੀ ਤਰ੍ਹਾਂ ਸਿਰ ਨੂੰ ਪਿੱਛੇ ਤੱਕ ਢੱਕ ਲੈਣਾ ਹੈ ਤੇ ਸਿਲਾਈ ਨਾਲ ਚੰਗੀ ਤਰ੍ਹਾਂ ਕੱਪੜੇ ਨੂੰ ਅੰਦਰ ਦੇ ਦੇਣਾ ਹੈ। ਇਹਦੇ ਨਾਲ ਸਿਰ ਤੁਹਾਡਾ ਸਹੀ ਤਰੀਕੇ ਨਾਲ ਢੱਕਿਆ ਜਾਊਗਾ। ਜੇ ਕਿਤੇ ਵਲਵਲੇਵਾ ਪੈ ਰਿਹਾ ਤਾਂ ਉਹਨੂੰ ਸਾਫ਼ ਕਰ ਦੇਣਾ ਹੈ। ਸਾਰੇ ਲੜ ਉੱਪਰਲੇ ਹਿੱਸੇ ਤੋਂ ਵੀ ਤੁਸੀਂ ਸਾਫ਼ ਰੱਖਣੇ ਨੇ। ਤੇ ਹੁਣ ਤੁਸੀਂ ਦੇਖੋ ਆਪਣੀ ਦਸਤਾਰ ਹੈ ਜਿਹੜੀ ਕੰਪਲੀਟ ਹੋ ਗਈ ਹੋਈ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਦਸਤਾਰ ਦੇ ਵਿੱਚ, ਸ਼ੇਪ ਵੀ ਦੋਨਾਂ ਸਾਈਡਾਂ ਤੋਂ ਬਰਾਬਰ ਬਾਹਰ ਨੂੰ ਆ। ਤੇ ਹੁਣ ਤੁਹਾਨੂੰ ਅਸੀਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੋਂ ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਸ਼ੇਪ ਦੇ ਵਿੱਚ ਆ ਦਸਤਾਰ ਆਪਣੀ। ਤੇ ਖੱਬੇ ਪਾਸੇ ਦੇਖੋ ਸਾਰੇ ਲੜ ਸਹੀ ਨੇ, ਸਾਫ਼ ਨੇ। ਤੇ ਹੁਣ ਤੁਹਾਨੂੰ ਰਾਈਟ ਸਾਈਡ ਤੋਂ ਦਿਖਾਵਾਂਗੇ, ਸਾਰੇ ਲੜ ਬਰਾਬਰ ਨੇ ਲਗਭਗ, ਠੀਕ ਹੈ ਜੀ, ਤੇ ਸਾਰੇ ਹੀ ਲੜ ਟਾਈਟ ਨੇ। ਤੇ ਵੀਡੀਓ ਵਧੀਆ ਲੱਗੇ ਤੇ ਘਰ ਬੈਠੇ ਵੀ ਤੁਸੀਂ ਅਲੱਗ-ਅਲੱਗ ਸਟਾਈਲ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।